ਲਓ ਜੀ, ਚੰਨੀ ਸਾਹਿਬ ਜਿੱਤ ਕੇ ਆਏ ਨੇ, ਜਮਾ ਮੈਨੇ ਸਿਰਾ ਕਰਾ ਕੇ ਰੱਖਤਾ ਵੋਟਾਂ ਦੇ, ਬਹੁਤ ਵੋਟਾਂ ਦੇ। ਚੰਨੀ ਸਾਹਿਬ ਕਿੱਧਰ ਚੜੇ ਜਾਂਦੇ ਆ? ਚਾਅ ਹੀ ਇੰਨਾ ਚੰਨੀ ਸਾਹਿਬ, ਮੈਨੂੰ ਮਗਰੇ ਚੜਨਾ ਪਊਗਾ। ਵੇਖੋ ਚੰਨੀ ਸਾਹਿਬ ਹੁਣ ਅੱਗੇ, ਉਹ ਛਾਲ ਮਾਰੀ। ਚੰਨੀ ਸਾਹਿਬ ਦੀਆਂ ਛਾਲਾਂ ਨੇ ਵੱਡਿਆਂ ਵੱਡਿਆਂ ਦੀਆਂ ਛਾਲਾਂ ਮਰਾ ਕੇ ਰੱਖ ਦਿੱਤੀਆਂ। ਮੁਲਾਕਾਤ ਹੋਊਗੀ ਸਰ, ਉਹ ਚੱਲ ਮਾੜੀ ਗੱਲ ਕਰਾਂਗੇ, ਜਿਹੜਾ ਹੁਣੇ ਹੁਣੇ ਜਿੱਤੇ ਨੇ, ਲੋਕ ਸਭਾ ਦੇ ਵਿੱਚ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਸਰ। ਓ ਵਾਹ, ਕਿਆ ਬਾਤ ਕਰ ਦਿੱਤੀ! ਡੰਡ ਬੈਠਕਾਂ। ਓ ਕਿਆ ਬਾਤ ਹੈ ਬਈ, ਕਿਆ ਬਾਤ ਹੈ! ਦੇਖਿਆ ਤੁਸੀਂ ਏਦਾਂ ਦਾ ਲੋਕ ਸਭਾ ਐਮਪੀ? ਫਿਰ ਕਿੱਕਲੀ, ਇਹਨੇ ਕਿੱਕਲੀਆਂ ਬਹੁਤ ਸੁਣਾਈਆਂ ਸੀ, ਕਹਿੰਦੇ ਕਿੱਕਲੀਆਂ ਸੁਣਾਈਆਂ ਗਈਆਂ, ਅਸੀਂ ਕੰਮ ਬਹੁਤ ਕੀਤੇ ਨੇ, ਕਿੱਕਲੀਆਂ ਤੋਂ ਬਾਅਦ ਵੀ ਜਿੱਤ ਨਹੀਂ ਹੋਈ।
ਠੀਕ ਹੈ। ਇਹ ਤਾਂ ਕਿੱਕਲੀਆਂ ਪਾਉਣ ਜਾਣਦੇ ਆ ਨਾ, ਮੈਂ ਕੈਂਚੀ ਮਾਰਨਾ ਵੀ ਜਾਣਦਾ।
ਹਾਂ,
ਕੈਂਚੀ ਮਾਰੀ ਹੈ ਨਾ ਜਿਵੇਂ ਗਰਾਊਂਡ 'ਚ ਮਾਰਦੇ ਹੁੰਦੇ ਕਦੇ।
ਕਬੱਡੀ ਵਾਲੀ, ਆ ਇੱਥੇ ਆ ਜਾ, ਮਾਰ ਸੋਹਣਿਆ ਕੈਂਚੀ ਵੀ ਰੇਡਰ ਸੁੱਕਾ ਜਾਵੇ ਨਾ। ਪੰਜਾਬ ਦਾ ਵੱਡਾ ਰੇਡਰ ਸੱਟ ਲਿਆ। ਅੱਛਾ, ਇੱਕ ਹੋਰ ਤੁਹਾਡੀ ਗੱਲ ਹੈ ਜਿਹੜੀ ਸੀਗੀ, ਛੋਟੀ ਜਿਹੀ ਕਲਿੱਪ ਵਾਇਰਲ ਹੋ ਗਈ ਸੀ ਐਂ ਜੀ ਵਾਲੀ, ਉਹਦਾ ਕੀ ਮਸਲਾ ਸੀਗਾ?
ਉਹ ਗੱਲ ਬਸ ਉਹ ਹੀ ਚੱਲ ਪਈ। ਹੂੰ।
ਤਿੰਨਾਂ ਵਾਲੇ ਇੱਕ ਤੇ ਹੀ ਰਹਿ ਗਏ।
ਅੱਛਾ, ਉਹ
ਹਾਂ ਹਾਂ।
ਉਹ ਅਸੀਂ ਮਾੜਾ ਜਿਹਾ ਨਾ, ਮੈਂ ਕਿਹਾ ਚੱਲ ਕੋਈ ਨਾ, ਇਹਨਾਂ ਨੂੰ ਇਹਨਾਂ ਦੇ ਏਰੀਏ ਦਾ ਦੇ ਦਈਏ ਕੁਛ।
ਹਾਂ, ਇੱਕ ਸੀਟ ਦੇ ਦੇ।
ਹੈ ਇਹਨਾਂ ਦਾ ਇਹਨਾਂ ਦਾ ਜੇ ਢਿੱਡ ਵੱਡਾ ਨਾ, ਸਾਡਾ ਦਿਲ ਵੱਡਾ।
ਹਾਂ, ਆ ਹਾ ਹਾ ਹਾ। ਲਓ ਜੀ, ਮੁਲਾਕਾਤ ਦਾ ਜਿਹੜਾ ਟਾਈਮ ਆ ਉਹ ਪੂਰੇ ਦਾ ਪੂਰਾ ਆਪਣੇ ਕੋਲ ਆ ਤੇ ਗੱਲਾਂ ਬਾਤਾਂ ਆਪਾਂ ਕਰਾਵਾਂਗੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਸਾਡੇ ਚੈਨਲ ਵੱਲੋਂ, ਤੁਸੀਂ ਬਹੁਤ ਵੱਡਾ ਮਾਰਕਾ ਮਾਰਿਆ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਠੀਕ ਠਾਕ ਹੋ ਜਮਾ?
ਵਧੀਆ।
ਅੱਛਾ, ਇੱਧਰ ਕੀ ਚੱਲ ਰਿਹਾ ਸੀ? ਮੈਂ ਦੇਖ ਰਿਹਾ ਸੀ ਕਿ ਤੁਸੀਂ ਪੌੜੀਆਂ ਭੱਜ ਭੱਜ ਕੇ ਚੜ ਰਹੇ ਹੋ, ਤੇ ਇੰਨੀ ਖੁਸ਼ੀ ਹੈ ਜਿੱਤ ਦੀ?
ਨੇ ਆ ਜਿੱਤ ਦੀ ਬਹੁਤ ਖੁਸ਼ੀ ਹੈ ਸਾਨੂੰ। ਉਹ ਸੰਸਦ ਦੀਆਂ ਪੌੜੀਆਂ ਇੱਕ ਹਿਸਾਬ ਦੀਆਂ।
ਅੱਛਾ ਜੀ, ਵਾਹ ਜੀ ਵਾਹ, ਐਡਵਾਂਸ ਚੱਲਦੇ ਹੋ।
ਅਸੀਂ ਪਹਿਲਾਂ ਹੀ ਤਿਆਰੀ ਲਾਉਣ ਲੱਗੇ ਜਾਂਦੇ, ਹੁਣ ਤਿਆਰੀ ਲਾਈ ਜਾਂਦਾ ਸੀ ਆੜਵਾ।
ਲਓ ਜੀ, ਇਹ ਉਹ ਪੌੜੀਆਂ ਮੰਨ ਲਈਆਂ ਗਈਆਂ ਸੀ ਜਿਹੜੀਆਂ ਸੰਸਦ ਦੀਆਂ ਪੌੜੀਆਂ, ਐਮਪੀ ਬਣੇ ਨੇ ਲੋਕ ਸਭਾ ਦੇ ਵਿੱਚ। ਤੁਸੀਂ ਵੇਖੋ, ਤੁਹਾਡੀ ਜ਼ਿੰਦਗੀ ਨੂੰ ਲੈ ਕੇ ਵੀ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਕਿ ਇੱਕ ਮੈਂ ਕਹਿ ਸਕਦਾ ਵੀ ਤੁਹਾਡੀ ਜ਼ਿੰਦਗੀ ਇੱਕ ਖੁੱਲੀ ਕਿਤਾਬ ਵਰਗੀ ਲੱਗਦਾ
ਆਹ ਵੇਖੋ, ਖੁੱਲੀ ਹੈ ਨਾ ਬਾਰੀ,
ਜੀ। ਵਾਹ, ਵੇਖੋ ਕੋਲ ਤੁਹਾਡੇ ਜਵਾਨ ਨਮੂਨਾ, ਵੇਖੋ ਬਾਰੀ ਖੁੱਲੀ ਹੈ, ਤੁਸੀਂ ਦੇਖੋ।
ਬਾਰੀ ਖੁੱਲੀ ਹੈ,
ਅੱਛਾ, ਇਹਦੇ ਵਾਂਗੂ ਜ਼ਿੰਦਗੀ ਖੁੱਲੀ ਹੈ।
ਆਪਣੀ ਜ਼ਿੰਦਗੀ ਖੁੱਲੀ ਹੈ ਜਿਵੇਂ ਬਾਰੀ ਖੁੱਲੀ ਹੈ।
ਵਾਹ ਜੀ ਵਾਹ, ਬਹੁਤ ਸਾਰੀਆਂ ਗੱਲਾਂ ਹੋਈਆਂ ਸੀ ਜਦੋਂ ਤੁਸੀਂ ਪਿਛਲਾ 3 ਮਹੀਨਾ ਪੰਜਾਬ ਦੀ ਬਾਂਗਡੋਰ ਸੰਭੀ ਆ, ਉਦੋਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹੋਈਆਂ ਸੀਗੀਆਂ ਕਿਤੇ, ਜਿਵੇਂ ਕਲਾ ਮੰਝਾਂ ਨੂੰ ਬੁਣਨ ਦੀਆਂ, ਗਾਉਣ ਦੀਆਂ, ਬੱਕਰੀਆਂ ਵਾਲੀਆਂ, ਬਹੁਤ ਸਾਰੀਆਂ ਗੱਲਾਂ ਹੋਈਆਂ ਸੀ। ਕੀ ਕਹਿਣਾ ਚਾਹੁੰਦੇ ਹੋ ਉਹਨਾਂ ਗੱਲਾਂ ਨੂੰ ਲੈ ਕੇ?
ਵੇਖੋ ਜੀ, ਮੈਂ ਗਾਉਣਾ ਵੀ ਜਾਣਦਾ, ਠੀਕ ਹੈ ਜੀ, ਮੈਂ ਬੋਲੀ ਪਾਉਣਾ ਵੀ ਜਾਣਦਾ, ਟੈਂਟ ਲਾਉਣਾ ਵੀ ਜਾਣਦਾ, ਪੈਟਰੋਲ ਪੰਪ ਤੇ ਤੇਲ ਪਾਉਣਾ ਵੀ ਜਾਣਦਾ।
ਹੂੰ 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 ਹਾਂ ਹਾਂ
ਹੈ ਇਹਨਾਂ ਨੇ ਸੋਚ ਲਿਆ ਵੀ ਬਸ ਉਹੀ ਹੈ ਇਹ ਚੰਨੀ ਹੈ।
ਹੂੰ ਹਾਂ।
ਮੈਂ ਵੋਟਾਂ ਪਵਾਉਣਾ ਵੀ ਜਾਣਦਾ,
ਆਹਾ, ਕਿਆ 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 ਬਾਤ ਹੈ, ਕਿਆ ਬਾਤ ਹੈ। ਸ਼ੇਰੋ ਸ਼ਾਇਰੀ ਦਾ ਅੰਦਾਜ਼ ਲਿਖ ਵੀ ਲੈਂਦੇ ਹੋ?
ਮੈਂ ਗਾ ਵੀ ਲੈਂਦਾ।
ਸਿਰਾ ਲਾ ਕੇ ਰੱਖ ਦਿੱਤਾ। ਫਿਰ ਕਿੱਕਲੀ ਇਹਨਾਂ ਨੇ ਬਹੁਤ ਸੁਣਾਈ, ਕਿੱਕਲੀ ਬੜੀ ਹੋਈ ਕਹਿੰਦੇ।
ਮੈਨੂੰ ਤਾਂ ਬਹੁਤ ਖੁਸ਼ੀ ਹੈ ਕਿ ਪੰਜਾਬ ਨੇ ਮੇਰਾ ਸਾਥ ਦਿੱਤਾ।
ਹੂੰ ਹੂੰ
ਮੈਂ ਇੰਨੇ ਜੋਗਾ ਹੈ ਨਹੀਂ ਸੀ ਜਿੰਨਾ ਇਹਨਾਂ ਨੇ ਸਾਥ ਦਿੱਤਾ ਮੈਨੂੰ।
ਆਹਾ ਹਾ, ਲੋਕ ਹੂੰ ਹੂੰ ਲੀਡਰਾਂ ਨੇ।
ਇਹਨਾਂ ਨੇ ਮੈਨੂੰ ਹਲਕੇ 'ਚ ਲੈ ਲਿਆ ਵੀ ਉਹੀ ਤੁਰਿਆ ਫਿਰਦਾ ਇਹ, ਹੈ ਲੀਡਰਾਂ ਨੇ ਵੀ ਇਹ ਤਾਂ ਨਲਕੇ ਲਾਉਣ ਵਾਲਾ ਹੀ ਹੈ।
ਹਾਂ ਹੂੰ
ਮੈਂ ਅੱਜ ਕੱਸਤੀ ਨਾ ਚੂੜੀ ਫਿਰ।
ਹਾਂ ਹਾਂ, ਰੈਂਚ ਆ ਗਿਆ ਹੱਥ 'ਚ।
ਰੈਂਚ ਆ ਗਿਆ ਹੱਥ 'ਚ।
ਹਾਂ,
ਹਜੇ ਹੋਰ ਬਹੁਤ ਕੁਛ ਆਊਗਾ ਹੱਥ 'ਚ। ਹਜੇ ਮੈਂ ਕਸੂੰਗਾ, ਹੋਰ ਵੀ ਚੀਜ਼ਾਂ ਕਸੂੰਗਾ।
ਆ ਇੱਥੇ ਆ ਜਾ। ਹਾਂ, ਵਾਹ ਜੀ ਵਾਹ, ਕਿਆ ਬਾਤ ਹੈ। ਕਹਿੰਦੇ ਲੋਕ ਬਹੁਤ ਖੁਸ਼ ਦੱਸੇ ਜਾ ਰਹੇ ਨੇ ਜਲੰਧਰ ਤੋਂ, ਕਹਿੰਦੇ ਵੀ ਕਿਆ ਬਾਤ ਆ, ਤੁਹਾਨੂੰ ਪਿਆਰ ਹੀ ਬਹੁਤ ਦਿੱਤਾ।
ਪਿਆਰ ਮੈਨੂੰ ਤਾਂ ਦਿੱਤਾ ਜੀ ਕਿਉਂਕਿ ਮੈਂ ਛੋਟੀ ਕਾਸਟ ਤੋਂ ਖੜਾ ਹੋਇਆ, ਛੋਟੇ ਪੱਧਰ ਤੋਂ ਖੜਾ ਹੋਇਆ।
ਹਾਂ, ਵਾਹ ਜੀ।
ਹਰੇਕ ਕੰਮ ਮੈਂ ਕੀਤਾ, ਉਹ ਕੰਮ ਕਿਹੜਾ ਵੀ ਪੱਤਰਕਾਰ ਆ ਜਿਹੜਾ ਮੈਂ ਕੰਮ ਨਹੀਂ ਕੀਤਾ।
ਵਾਹ ਜੀ ਵਾਹ, ਬਿਲਕੁਲ। ਅਸਲ ਦੇ ਵਿੱਚ ਉਹੀ ਬੰਦਾ ਆਪਣੇ ਮੁਕਾਮ ਤੇ ਪਹੁੰਚਦਾ ਜਿਹੜਾ ਔਕੜਾਂ ਦੇ ਨਾਲ ਲੜਦਾ ਲਤਾੜਦਾ ਹੋਇਆ ਮੁਸ਼ਕਲਾਂ ਨੂੰ ਇੱਥੋਂ ਤੱਕ ਚੰਨੀ ਪਹੁੰਚਿਆ। ਕਿਤੇ ਬਹੁਤ ਸਾਰੀਆਂ ਗੱਲਾਂ ਹੋਈਆਂ, ਕਿਤੇ ਬੱਕਰੀ ਨੂੰ ਲੈ ਕੇ, ਕਦੇ ਮੰਜਿਆਂ ਨੂੰ ਲੈ ਕੇ, ਕਿਤੇ ਟੈਂਟਾਂ ਨੂੰ ਲੈ ਕੇ, ਕਿਤੇ ਭੰਗੜੇ ਨੂੰ ਲੈ ਕੇ, ਕਿਤੇ ਗਾਉਣ ਨੂੰ ਲੈ ਕੇ, ਕੀ ਗੱਲਬਾਤ ਸੀ ਉਹ?
ਗੱਲ ਸੁਣੋ ਜੀ ਮੇਰੀ, ਮੈਂ ਬੱਕਰੀ ਚੋਣ ਵੀ ਜਾਣਦਾ, ਟੈਂਟ ਲਾਉਣ ਵੀ ਜਾਣਦਾ, ਮੰਜੇ ਬਣਾਉਣ ਵੀ ਜਾਣਦਾ, ਭੰਗੜਾ ਪਾਉਣ ਵੀ ਜਾਣਦਾ ਤੇ ਪਵਾਉਣ ਵੀ ਜਾਣਦਾ।
ਹੂੰ ਹੂੰ ਆਹਾ, ਹੂੰ, ਆਹਾ, ਪਵਾਉਣ ਵੀ ਜਾਣਦਾ, ਭੰਗੜਾ ਵੀ ਪਵਾਇਆ ਇਸ ਵਾਰ। ਕਿਹਦਾ ਭੰਗੜਾ ਪਵਾਇਆ? ਲੀਡਰਾਂ ਦਾ ਪਵਾਤਾ ਇਸ ਵਾਰ।
ਪਤਾ ਹੀ ਹੈ ਸਾਨੂੰ।
ਆਹ ਬਿਲਕੁਲ। ਫਿਰ ਉਹ ਇੱਕ ਗੱਲ ਰਹਿ ਗਈ, ਉਹ ਮੈਂ ਪੂਰੀ ਕਰ ਦਿਆਂ। ਵੋਟ ਪਾਉਣ ਵੀ ਜਾਣਦਾ ਚੰਨੀ ਤੇ ਵੋਟ ਪਵਾਉਣ ਵੀ ਜਾਣਦਾ।
ਪਾਉਣ ਵੀ ਜਾਣਦਾ,
ਵਾਕਈ ਲੋਕਾਂ ਤੋਂ ਬਈ ਬਹੁਤ ਸਾਰੀਆਂ ਵੋਟਾਂ ਇਹਨਾਂ ਨੂੰ ਪਾਈਆਂ, ਬਹੁਤ ਸਾਰਾ ਜਿਹੜਾ ਪਿਆਰ ਹੈ ਉਹ ਪਾਇਆ। ਕਹਿੰਦੇ ਸੀ ਵੀ ਚੰਨੀ ਸਾਹਿਬ ਤਾਂ ਗਾ ਵੀ ਲੈਂਦੇ ਆ।
ਗਾ ਵੀ ਲੈਂਦੇ ਜੀ ਆਪਾਂ।
ਅੱਛਾ, ਗਾਉਂਦੇ ਰਹੇ ਹੋ, ਫਿਰ ਸੁਣਾ ਦਿਓ ਇੱਕ ਅੱਧਾ ਗੀਤ।
ਜਿੱਥੇ ਸਿੱਲੀ ਸਿੱਲੀ ਆਉਂਦੀ ਐ ਹਵਾ, ਉੱਥੇ ਕੋਈ ਰੋਂਦਾ ਹੋ।
ਆਏ ਹਾਏ, ਹਾਂ, ਆਏ ਹਾਏ, ਇਹ ਤਾਂ ਕਿਤੇ ਗੁੱਝੀ ਸੱਟ ਮਾਰ ਗਏ। ਉਹ ਤਾਂ ਰੋਂਦੇ ਹੀ ਆ, ਉਹ ਤਾਂ ਫਰੀਦਕੋਟ ਵਾਲੇ ਨੇ ਕਰਕੇ ਤੋਰ ਦਿੱਤਾ। ਕਦੇ ਸਿੱਲੀ ਸਿੱਲੀ। ਪਹਿਲਾਂ ਆਪਦੇ ਗੀਤ ਵੀ ਗਾਉਂਦੇ ਰਹੇ ਹੋ?
ਬਹੁਤ ਗਏ ਆ, ਲਿਖੇ ਵੀ ਆ।
ਉਹ ਤੁਹਾਡਾ ਇੱਕ ਗੀਤ ਸੀਗਾ ਐਸੀ ਯਾਦ ਸੱਜਣਾ ਵਾਲੀ, ਉਹ ਕਿਵੇਂ ਗੀਤ ਸੀ?
ਐਸੀ ਯਾਦ ਸੱਜਣਾ ਦੀ ਆਈ,
ਹਾਂ,
ਲੁੱਕ ਲੁੱਕ ਰੋਣਾ ਪੈ ਗਿਆ।
ਆਹਾ, ਲੋਕ ਲੋਕ ਰੋਣਾ। ਕਦੇ ਰੋਇਓ, ਕਦੇ ਹੋਈ ਇਸ਼ਕ ਮੁਹੱਬਤ ਵੀ?
ਨਹੀਂ, ਉਹ ਪਹਿਲਾਂ ਹੋਈ ਆ, ਉਹ ਵੀ ਕੀਤਾ, ਇਸ਼ਕ ਵੀ ਕਰਨਾ ਜਾਣਦਾ।
ਆਹਾ, ਹਾਂ ਹਾਂ, ਕਿਆ ਬਾਤ ਹੈ। ਦੱਸਦੇ ਰਹੇ ਆ ਕਿ ਤੁਸੀਂ ਜਿਹੜਾ ਫਿਰ ਇਹ ਤੁਹਾਨੂੰ ਪਤਾ ਸੀ ਵੀ ਇਸ ਵਾਰ ਵੱਡੀ ਲੀਡ ਨਾਲ ਜਿੱਤਾਂਗੇ, ਕਹਿੰਦੇ ਸੀ ਵੀ ਚੰਨੀ ਤੋਂ ਤਾਂ ਕੁਝ ਹੋਇਆ ਹੀ ਨਹੀਂ।
ਚੰਨੀ ਦੇ ਨਾ ਇਹ ਦਿਮਾਗ 'ਚ ਚੱਲ ਰਿਹਾ ਸੀਗਾ ਵੀ ਕੁਛ ਨਾ ਕੁਛ ਵੱਡਾ ਕਰਨਾ, ਕੀਤਾ ਫਿਰ ਵੱਡਾ, ਸਾਰੇ ਪੰਜਾਬ ਨੂੰ ਪਤਾ ਲੱਗ ਗਿਆ ਵੀ ਮੈਂ ਕੀਤਾ ਕੁਛ।
ਹੂੰ ਹੂੰ ਹੂੰ, ਬਿਲਕੁਲ। ਹੂੰ, ਤੇ ਫਿਰ ਕਿੱਕਲੀ, ਇਹਨੇ ਕਿੱਕਲੀਆਂ ਬਹੁਤ ਸੁਣਾਈਆਂ ਸੀ, ਕਹਿੰਦੇ ਕਿੱਕਲੀਆਂ ਸੁਣਾਈਆਂ ਗਈਆਂ, ਅਸੀਂ ਕੰਮ ਬਹੁਤ ਕੀਤੇ ਨੇ, ਕਿੱਕਲੀਆਂ ਤੋਂ ਬਾਅਦ ਵੀ ਜਿੱਤ ਨਹੀਂ ਹੋਈ।
ਠੀਕ ਹੈ, ਇਹ ਤਾਂ ਕਿੱਕਲੀਆਂ ਪਾਉਣ ਜਾਣਦੇ ਆ ਨਾ, ਮੈਂ ਕੈਂਚੀ ਮਾਰਨਾ ਵੀ ਜਾਣਦਾ।
ਹਾਂ, ਹੂੰ, ਕਬੱਡੀ ਵਾਲੀ।
ਕੈਂਚੀ ਮਾਰੀ ਹੈ ਨਾ, ਜਿਵੇਂ ਗਰਾਊਂਡ 'ਚ ਮਾਰਦੇ ਹੁੰਦੇ ਕਬੱਡੀ।
ਆ ਇੱਥੇ ਆ ਜਾ, ਮਾਰ ਸੋਹਣਿਆ ਕੈਂਚੀ ਵੀ ਰੇਡਰ ਸੁੱਕਾ ਜਾਵੇ ਨਾ। ਪੰਜਾਬ ਦਾ ਵੱਡਾ ਰੇਡਰ ਸੱਟ ਲਿਆ। ਇੱਕ ਕਹਿੰਦੇ ਇੱਕ ਤੇ ਹੀ ਰਹਿ ਗਏ, ਤਿੰਨਾਂ ਵਾਲੇ ਇੱਕ ਤੇ ਹੀ ਰਹਿ ਗਏ।
ਹੂੰ, ਅੱਛਾ,
ਹਾਂ ਹਾਂ,
ਉਹ ਅਸੀਂ ਮਾੜਾ ਜਿਹਾ ਨਾ, ਮੈਂ ਕਿਹਾ ਚੱਲ ਕੋਈ ਨਾ, ਇਹਨਾਂ ਨੂੰ ਇਹਨਾਂ ਦੇ ਏਰੀਏ ਦਾ ਦੇ ਦਈਏ ਕੁਛ ਹੈ।
ਹਾਂ, ਇੱਕ ਸੀਟ ਦੇ ਦੇ।
ਇਹਨਾਂ ਦਾ ਜੇ ਢਿੱਡ ਵੱਡਾ ਨਾ, ਸਾਡਾ ਦਿਲ ਵੱਡਾ।
ਹਾਂ, ਆ ਹਾ ਹਾ ਹਾ, ਬਾਈ ਕਹਿੰਦਾ ਇੱਕ ਸੀਟ ਮੈਂ ਤਾਂ ਦੇ ਦਿੱਤੀ ਗਈ ਹੈ ਲੋਕ ਸਭਾ ਦੀ, ਕਹਿੰਦਾ ਉਸ ਵਿਰੋਧੀਆਂ ਨੂੰ, ਕਹਿੰਦਾ ਉਹਨਾਂ ਨੇ ਢਿੱਡ ਵੱਡਿਆ, ਮੇਰਾ ਦਿਲ ਵੱਡਾ। ਬਿਲਕੁਲ ਇਸ ਗੱਲੋਂ ਤੁਹਾਨੂੰ ਮੰਨਣਾ ਪਊਗਾ, ਦਿਲ ਆ ਜਿਹੜਾ ਉਹ ਬਹੁਤ ਵੱਡਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਅੱਛਾ, ਹੁਣ ਤੁਸੀਂ ਫਿਰ ਪੌੜੀਆਂ ਚੜ੍ਹ ਚੜ੍ਹ ਕੇ ਦਿਖਾ ਰਹੇ ਸੀ ਲੋਕਾਂ ਨੂੰ।
ਪੌੜੀਆਂ ਚੜ੍ਹ ਕੇ ਮੈਂ ਪਤਾ ਕੀ ਸੀ, ਉਹ ਟ੍ਰੇਨਿੰਗ ਆ ਮੇਰੀ ਉਹ।
ਹੂੰ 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 ਹੂੰ
ਉਹ ਮੈਂ ਸਿੱਖ ਰਿਹਾ, ਸੰਸਦ ਦੇ ਵਿੱਚ ਲੋਕਾਂ ਨੂੰ ਲੈ ਕੇ ਜਾਊਂਗਾ ਵੀ ਕਿੱਦਾਂ ਉਹਨਾਂ ਦੀਆਂ ਗੱਲਾਂ ਪੌੜੀ ਲੀਡ ਬਾਰ ਲੀਡ ਗੱਲ ਕਰੋ ਉਹਨਾਂ ਦੀ।
ਹੂੰ ਆ ਪੰਜਾਬ ਦੇ ਮੁੱਦੇ ਫਿਰ ਇਸ ਵਾਰ ਪੂਰੇ ਉੱਠਣਗੇ?
ਠੀਕ, ਪੂਰੇ ਪੂਰੇ ਪਹਿਲ ਤੇ।
ਪੂਰੇ ਉੱਠਣਗੇ। ਕੀ ਕਹੋਗੇ ਆਪਦੇ ਯਾਰ ਨੂੰ? ਉਹ ਤਾਂ ਗੱਲਾਂ ਹੀ ਬਹੁਤ ਕਰਦਾ ਸੀ, ਕਦੇ ਚੁਟਕਲੇ ਸੁਣਾਏ ਜਾਂਦੇ ਸੀ, ਕਦੇ ਕੁਝ ਕੀਤਾ ਜਾਂਦਾ।
ਉਹਨਾਂ ਦੇ ਚੁਟਕਲੇ ਹੀ ਪੱਲੇ ਇਕੱਲੇ, ਇਹ ਫੀਲਡ 'ਚ ਆਉਣਾ ਪੈਂਦਾ, ਉਹ ਆਉਂਦੇ ਨਹੀਂ ਫੀਲਡ 'ਚ।
ਹੂੰ ਹੂੰ ਹੂੰ
ਉਹਨਾਂ ਨੂੰ ਰਾਜਨੀਤੀ ਦਾ ਕੀ ਪਤਾ, ਕੱਲ ਪਰਸੋਂ ਤਾਂ ਉਹ ਫਿਲਮਾਂ 'ਚ ਕੰਮ ਕਰਦਾ ਰਿਹਾ।
ਹੂੰ
ਅਸੀਂ ਪਹਿਲੇ ਦਿਨ ਤੋਂ ਹੀ ਮੁੱਢ 'ਚ ਆਹ ਚੀਜ਼ 'ਚ ਸਾਨੂੰ ਇਸ ਚੀਜ਼ ਦਾ ਵੱਧ ਪਤਾ, ਤਜਰਬਾ।
ਹੂੰ ਤਜਰਬਾ ਹੋਣਾ ਜ਼ਰੂਰੀ ਆ।
ਉਹਨਾਂ ਨੂੰ ਅਸੀਂ ਕਿਹਾ ਖੇਡੋ, ਕੋਈ ਨਾ ਖੇਡੋ, 2 ਸਾਲ ਉਹ ਖੇਡੇ ਆ।
ਹੂੰ ਹਾਂ
ਹੁਣ ਉਹਨਾਂ ਦਾ ਗਿੱਧਾ ਪਵਾਇਆ ਨਾ, ਪਵਾਇਆ ਨਾ, ਬਸ ਐਂ ਪਊਗਾ।
ਹਾਂ ਹਾਂ। ਕਿਤੇ ਇਹ ਨਾ ਗੱਲ ਹੋਵੇ ਹਜੇ ਕਿਤੇ ਨਾ ਕਿਤੇ ਉਹਨਾਂ ਦਾ ਰਾਜ ਆ, ਉਹ ਬਹੁਤ ਸਾਰੇ ਲੀਡਰ ਉਹਨਾਂ ਨੇ ਚੱਕ ਕੇ ਜੇਲ੍ਹਾਂ 'ਚ ਵੀ ਸਿੱਟੇ, ਕਿਤੇ ਵਾਰੀ ਨਾ ਆ ਜੇ ਤੁਹਾਡੀ ਵੀ।
ਕੋਈ ਨਾ, ਅਸੀਂ ਵੀ ਪਿੱਛੇ ਹੀ, ਕੋਈ ਚੱਕਰ ਨਹੀਂ।
ਹਾਂ ਹਾਂ, ਦੇਖੋਗੇ ਦੋ ਹੱਥ।
ਲੋਕ ਸਾਡੇ ਨਾਲ ਖੜੇ ਆ ਨਾ, ਉਹ ਲੈ ਕੇ ਆਉਣਗੇ ਬਾਹਰ ਸਾਨੂੰ।
ਬਿਲਕੁਲ ਬਿਲਕੁਲ, ਕਿਤੇ ਨਾ ਕਿਤੇ ਇਹ ਵੱਡੀਆਂ ਗੱਲਾਂ ਹੋਣਗੀਆਂ ਕਿਤੇ ਨਾ ਕਿਤੇ। ਅੱਛਾ, ਪੰਜ ਹਲਕੇ ਖਾਲੀ ਹੋ ਗਏ ਨੇ, ਉੱਥੇ ਜਿਮਨੀ ਚੋਣ ਹੋਣੀ ਆ, ਕੀ ਲੱਗਦਾ ਵੀ ਤੁਹਾਡੇ ਬੰਦੇ ਲਿਜਾਣਗੇ ਪੰਜੇ ਸੀਟਾਂ ਜਾਂ ਇਹ ਲੈ ਜਾਣਗੇ ਕਿੱਕਲੀ ਵਾਲੇ?
ਤੁਸੀਂ ਖਬਰਾਂ ਸੁਣਦੇ ਹੋ, ਤੁਸੀਂ ਆਪ ਹੀ ਖਬਰ ਲਾਉਣੇ, ਠੀਕ ਹੈ?
ਹੂੰ ਹੂੰ ਹਾਂ ਜੀ।
ਤੁਹਾਨੂੰ ਲੱਗਦਾ ਵੀ ਉਹ ਜਿੱਤ ਜਾਣਗੇ?
<laughs> ਵੇਖੋ, ਸਾਡਾ ਤੇ ਇਹ ਕੰਮ ਹੁੰਦਾ, ਅਸੀਂ ਤੇ ਇੱਕ ਹਕੀਕੀ ਰੂਪ ਦੇ ਵਿੱਚ ਹਰ ਰਿਪੋਰਟ ਲੈ ਕੇ ਆਉਣੀ ਹੁੰਦੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹਨਾ। ਕਿਤੇ ਨਾ ਕਿਤੇ ਇਹ ਚੀਜ਼ਾਂ ਸਾਨੂੰ ਤਾਂ ਸੱਚ ਹੈ ਜਿਹੜਾ ਉਹ ਦਿਖਾਉਣਾ ਪੈਂਦਾ ਤੇ ਦਿਖਾਉਣੇ ਵੀ ਅਸੀਂ ਰਹਿੰਦੇ ਆ, ਪਰ ਤੁਹਾਨੂੰ ਕੀ ਲੱਗਦਾਗਾ?
ਸਾਨੂੰ ਤਾਂ ਇਹ ਲੱਗਦਾ ਵੀ ਲੋਕਾਂ ਨੂੰ, ਤੁਸੀਂ ਲੋਕਾਂ ਬਾਰੇ ਗੱਲ ਸੁਣੋ ਉਹਨਾਂ ਦੀ, ਵੀ ਉਹਨਾਂ ਨੇ 2 ਸਾਲ ਉਹਨਾਂ ਦੀ ਸਰਕਾਰ ਚੱਲੀ ਜਾਂਦੀ ਹੈ ਹਜੇ, ਹਨਾ, ਉਹਨਾਂ ਨੂੰ ਕਿੰਨਾ ਕੁ ਪਿਆਰ ਕਰਦੇ ਆ।
ਹੂੰ
ਆਹ 2 ਸਾਲਾਂ ਦੇ ਵਿੱਚ ਹੀ ਉਹਨਾਂ ਦੇ 3 ਸੀਟਾਂ ਆਈਆਂ, ਤੁਸੀਂ ਹੁਣ ਇਹੀ ਵੇਖੋ ਵੀ ਕਿੰਨਾ ਪਿਆਰ ਕਰਦੇ ਆ ਉਹਨਾਂ ਨੂੰ।
ਉਹ ਕਹਿੰਦੇ ਅਸੀਂ ਬੈਠ ਕੇ ਵਿਚਾਰਾਂਗੇ, ਮੰਥਨ ਕਰਾਂਗੇ ਕਿਤੇ ਨਾ ਕਿਤੇ ਬੈਠ ਕੇ ਵੀ ਅਸਲ ਦੇ ਵਿੱਚ ਗਲਤੀਆਂ ਕਿੱਥੇ ਰਹੀਆਂ।
ਜੇ ਕੰਮ ਕੀਤਾ ਹੁੰਦਾ ਤੇ ਉਹ ਅੱਜ 13 ਦੇ 13 ਸੀਟਾਂ ਜਿੱਤ ਸਕਦੇ ਸੀ।
ਹੂੰ ਨਹੀਂ, ਉਹ ਕਹਿੰਦੇ ਵੀ ਉਹਨਾਂ ਬੋਰਡ ਬਹੁਤ ਲਾਏ, ਐਡ, ਨੌਕਰੀਆਂ, ਹੋਰ ਬਿਜਲੀ ਦਾ ਬਿੱਲ, ਸਾਰਾ ਕੁਝ ਕੀਤਾ।
ਕਰੀ ਜਾਣ, ਇਹ ਐ ਨਹੀਂ ਹੁੰਦਾ, ਲਹਿਜਾ ਵੀ, ਜੀਭ ਦਾ ਲਹਿਜਾ ਵੀ ਵਧੀਆ,
ਹੂੰ ਹੂੰ ਆਹਾ ਹਾ, ਕਹਿੰਦੇ 16 ਆਨੇ ਸੱਚੀ ਗੱਲ ਕਹੀਏ, ਜ਼ੁਬਾਨ ਬਹੁਤ ਕੁਝ ਕਰਵਾਉਂਦੀ ਹੈ ਕਹਿੰਦੇ ਨਾਲੇ।
ਬਹੁਤ ਕੁਛ ਕਰਾਉਂਦੀ ਹੈ।
ਹਾਂਜੀ।
ਇਹ ਤੁਸੀਂ ਵੇਖੋ ਆਪਣੇ ਸੰਸਦ ਦੇ ਵਿੱਚ ਉਹ ਕਹਿੰਦੇ ਜਿੰਦਾ ਲਾ ਦਿਓ ਇਹਨੂੰ, ਕਹਿੰਦੇ ਸੀ ਨਾ, ਜੇ ਉਹੀ ਜਿੰਦਾ ਆਪਦੀ ਜ਼ੁਬਾਨ ਨੂੰ ਲਾਇਆ ਹੁੰਦਾ ਵਧੀਆ ਨਹੀਂ ਸੀ?
ਹੂੰ ਹੂੰ ਆ ਹਾ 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 ਬਾਈ ਬਾ, ਬਿਲਕੁਲ ਇਹ 16 ਆਨੇ ਸਹੀ ਗੱਲ ਆ। ਅਸਲ ਦੇ ਵਿੱਚ ਕਿਤੇ ਨਾ ਕਿਤੇ ਕਹਿੰਦੇ ਹੁੰਦੇ ਆ ਵੀ ਆਪਾਂ ਉਹ ਪੜ੍ਹਦੇ ਰਹੇ ਆ ਪੰਜਾਬੀ ਦੀ ਕਿਤਾਬ ਦੇ ਵਿੱਚ, ਕਹਿੰਦੇ ਪਹਿਲਾਂ ਤੋਲੋ ਫੇਰ ਬੋਲੋ, ਪਰ ਇੱਥੇ ਮੈਨੂੰ ਲੱਗਦਾ ਤੋਲਿਆ ਨਹੀਂ ਗਿਆ, ਉਹ ਚੀਜ਼ ਵੇਖੀ ਨਹੀਂ ਗਈ, ਸਿਰਫ ਤੇ ਸਿਰਫ ਬੋਲਿਆ ਗਿਆ। ਕਿਤੇ ਨਾ ਕਿਤੇ ਇਹ ਵੀ ਗੱਲ ਆਈ ਸੀ ਸੁਣਨ ਦੇ ਵਿੱਚ, ਕਹਿੰਦੇ ਕਿ ਜਿਹੜੀਆਂ ਉਹ ਨੌਕਰੀਆਂ ਸੀ ਜਾਂ ਪਹਿਲਾਂ ਜਿਹੜੀਆਂ ਬਿਜਲੀ ਦੇ ਬਿੱਲ ਸੀ ਜਾਂ ਹੋਰ ਸਹੂਲਤਾਂ ਸੀ, ਕਹਿੰਦੇ ਤੁਸੀਂ ਜਦੋਂ ਆਪ ਰਹੇ ਹੋ 3 ਮਹੀਨੇ ਸੀਐਮ ਦੀ ਕੁਰਸੀ ਤੇ, ਤੁਸੀਂ ਜਾਂਦੇ ਜਾਂਦੇ ਉਹ ਕਰਕੇ ਗਏ ਸੀ ਸਾਰਾ ਕੁਝ, ਉਹੀ ਦਿੱਤਾ, ਉਹ ਇਹਨਾਂ ਨੇ ਦਿੱਤਾ ਕਿ।
ਸਾਰਾ ਕੁਝ ਕਰਕੇ ਗਿਆ ਸੀ। ਤੁਸੀਂ ਇਹ ਦੱਸੋ ਇਹਨਾਂ ਨੇ ਨੌਕਰੀ ਕਿਹੜੀ ਦਿੱਤੀ ਆ?
ਹੂੰ
ਵੱਡੇ ਵੱਡੇ ਬੋਰਡ ਲਾਏ, ਅਸੀਂ ਇੰਨੀ ਨੌਕਰੀ ਦਿੱਤੀ, ਕਿੱਥੇ ਦਿੱਤੀ ਆ?
ਹੂੰ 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 ਉਹ ਕਹਿੰਦੇ ਟੌਪ ਨੂੰ ਨੌਕਰੀ ਮਿਲਦੀ, ਜਿਹੜਾ ਟਾਪ ਆ, ਟੌਪ ਤੇ ਆਉਂਦਾ ਬੰਦਾ।
ਵਿਖਾਓ ਵੀ। ਸਾਰੇ ਤਾਂ ਰੋਂਦੇ ਫਿਰਦੇ ਆ। ਟੌਪ ਤੇ ਆਉਂਦਾ ਤੇ ਫਿਰ ਦੂਜੇ ਕਿੱਥੇ ਜਾਣ?
ਹਾਂ। ਹੂੰ ਹੂੰ
ਬੱਕਰੀਆਂ ਚੋਣ? ਮੇਰੇ ਵਾਂਗੂ ਗਰੀਬ ਰਹਿਣ ਪਹਿਲਾਂ ਵਾਂਗੂ।
ਹਾਂ।
ਇਹ ਤਾਂ ਮੈਂ ਤਾਂ ਨਿਕਲਿਆ ਆ, ਗਰੀਬ ਜਵਾਕ ਕਿਵੇਂ ਨਿਕਲਿਆ ਹੋਊਗਾ ਬਾਹਰ?
ਹੂੰ। ਤੁਸੀਂ ਕਰੋਗੇ ਇਹ ਮਜ਼ਦੂਰਾਂ ਵਾਸਤੇ, ਗਰੀਬਾਂ ਵਾਸਤੇ ਸਾਰਾ ਕੁਝ?
ਸਾਰਾ ਕੁਝ ਹੋਊਗਾ ਜੀ, ਸਾਰਾ ਕੁਝ ਹੋਊਗਾ।
ਹੂੰ
ਇੱਥੇ ਮੈਂ ਬਹੁਤ ਕੁਝ ਸੋਚੀ ਬੈਠਾ ਉਹਨਾਂ ਬਾਰੇ।
ਹੂੰ
ਸਰਕਾਰ ਆਉਣ ਤੋਂ ਫੇਰ ਵੇਖੋ ਕੀ ਬਣੂ। ਮੁੱਦੇ ਮੈਂ ਲੈ ਕੇ ਜਾਊਂਗਾ ਸੰਸਦ 'ਚ, ਤੁਸੀਂ ਵੇਖੋ ਪਟਾਕੇ ਪੈਂਦੇ ਫਿਰ।
ਹੂੰ ਹੂੰ। ਆ ਹਾ ਹਾ ਹਾ, ਬਿਲਕੁਲ ਬਿਲਕੁਲ। ਅੱਛਾ, ਜਿਮਨੀ ਚੋਣਾਂ ਹੋਣੀਆਂ, ਤੁਹਾਨੂੰ ਲੱਗਦਾ ਵੀ ਤੁਹਾਡੀ ਪਾਰਟੀ ਪੰਜੇ ਦੀਆਂ ਪੰਜੇ ਸੀਟਾਂ ਲੈ ਜਾਊਗੀ?
ਮੈਂ ਕਹਿੰਦਾ ਦਸੇ ਦੀਆਂ ਦਸੇ ਲੈ ਕੇ ਜਾਊਗੀ।
ਨਹੀਂ, ਪੰਜ ਹੀ ਆ, ਪੰਜ ਹੀ ਆ।
ਉਹ ਮੈਂ ਕਿਹਾ ਜੋੜ ਲਾਂਗੇ ਕੋਈ ਨਾ ਹੋਵੇ।
ਜੋੜ ਲਾਂਗੇ, ਕਹਿੰਦਾ 10।
ਹੁਣ ਸਾਰੀਆਂ ਆਪਣੀਆਂ ਹੀ ਆ।
ਆਪਣੀਆਂ ਹੀ ਆ, ਜਿਨ੍ਹਾਂ ਨੂੰ ਇੱਕ ਆਈ ਆ ਉਹ ਕਹਿੰਦੇ ਅਸੀਂ ਵੀ ਲੈ ਕੇ ਜਾਵਾਂਗੇ।
ਹਾਂ, ਉਹਨਾਂ ਨੂੰ ਤਾਂ ਮਾਫ ਕੀਤਾ ਹੋਇਆ ਮੈਂ ਵੀ ਕੋਈ ਨਾ ਤੁਸੀਂ ਰੱਖੋ, ਤੁਹਾਡਾ ਏਰੀਆ ਇਹ।
ਅੱਛਾ, ਮਾਫ ਕੀਤਾ ਤਰਸ ਦੇ ਆਧਾਰ ਤੇ ਕਿਤੇ ਨਾ ਕਿਤੇ ਕਿਹਾ ਜਾਂਦਾ। ਬਿਲਕੁਲ, ਅਸਲ ਦੇ ਵਿੱਚ ਇਹ ਮੰਥਨ ਕਰਨਾ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਜ਼ਰੂਰੀ ਆ ਵੀ ਕਿਤੇ ਨਾ ਕਿਤੇ ਕਮੀਆਂ ਕਿੱਥੇ ਰਹੀਆਂ ਨੇ, ਇਹ ਵਿਚਾਰੋ, ਕਿਉਂਕਿ ਟਾਈਮ ਕੁਝ ਵੀ ਨਹੀਂ ਹੋਇਆ। ਜਿਵੇਂ ਕਿਹਾ ਜਾਂਦਾ ਸੀ ਕਿ ਪਿਛਲੇ 75 ਸਾਲਾਂ ਦਾ ਜਿਹੜਾ ਕਰਪਸ਼ਨ ਹੋਈ ਸੀ, ਬਹੁਤ ਸਾਰਾ ਗੰਦ ਪਿੱਲ ਪਿਆ ਸੀ, ਉਹ 2 ਸਾਲਾਂ 'ਚ ਸਾਫ਼ ਨਹੀਂ ਹੋ ਸਕਦਾ। ਪਰ ਕਿਤੇ ਨਾ ਕਿਤੇ ਇਹ ਵੀ ਕਿਹਾ ਜਾਂਦਾ ਸੀ ਕਿ ਪਾਰਟੀ ਇੱਕ ਬੱਚਾ ਉਮਰ ਦੇ ਵਿੱਚ ਆ, ਪਰ ਬੱਚੇ ਨੇ ਜਿਹੜੀਆਂ ਗਲਤੀਆਂ ਉਹ ਕੁਝ ਜ਼ਿਆਦਾ ਵੱਡੇ ਲੈਵਲ ਦੀਆਂ ਕਰ ਲਈਆਂ। ਅੱਛਾ, ਕਿਤੇ ਨਾ ਕਿਤੇ ਇਹ ਚੀਜ਼ ਵੀ ਲੱਗਦੀ ਹੈ ਕਿ ਜਿਹੜੀ ਪੰਜਾਬ ਦੀ ਸਿਆਸਤ ਆ ਉਹ ਸਿਆਸਤ ਨਹੀਂ ਰਹਿ ਗਈ, ਰਾਜਨੀਤੀ ਰਾਜਨੀਤੀ ਨਹੀਂ ਰਹਿ ਗਈ। ਮੈਨੂੰ ਇਹ ਲੱਗਦਾ ਵੀ ਜਿਹੜੇ ਕੰਮ ਲੀਡਰਾਂ ਨੇ ਕਰਨੇ ਆ, ਪੰਜਾਬ ਦੇ ਮੁੱਦੇ ਜਿਹੜੇ ਉਠਾਉਣੇ ਆ, ਉਹ ਨਹੀਂ ਉਠਾ ਰਹੇ। ਕਿਤੇ ਨਾ ਕਿਤੇ ਇਹ ਲੱਗ ਰਿਹਾ ਵੀ ਪੰਜਾਬ ਦੇ ਵਿੱਚ ਕਮੇਡੀ ਸ਼ੋਅ ਚੱਲ ਰਿਹਾ, ਕਿਤੇ ਸਰਕਸ ਸ਼ੋਅ ਚੱਲ ਰਿਹਾ, ਇਹ ਚੀਜ਼ਾਂ ਜ਼ਿਆਦਾ ਲੱਗ ਰਹੀਆਂ। ਕੀ ਕਹੋਗੇ ਲੀਡਰਾਂ ਬਾਰੇ ਤੁਸੀਂ, ਕਿੱਦਾਂ ਦੇ ਹਾਸੋਹੀਣੇ ਬਿਆਨ ਚੱਲ ਰਹੇ, ਇਹਦੇ ਨਾਲ ਪੰਜਾਬ ਦਾ ਕੀ ਹੋ ਜਾਊਗਾ ਜੀ?
ਉਹ ਕਹਿਣਗੇ ਵੀ ਇਹ ਤਾਂ ਨਹੀਂ ਆਉਂਦੇ ਬਾਹਰ ਵੀ ਗਰਮੀ ਵਾਲੀ ਆ, ਪ੍ਰਚਾਰ ਨਹੀਂ ਕਰ ਸਕਦੇ।
ਹੂੰ
ਉਹ ਕਹਿਣਗੇ ਵੀ ਇਹ ਵਿਆਹ ਕਰਵਾਈ ਜਾਂਦੇ ਆ। ਮੈਨੂੰ ਕਹਿਣਗੇ ਬੱਕਰੀ ਚੋਂਦਾ ਇਹ, ਵੀ ਦੱਸ ਵੀ ਆਹ ਪੰਜਾਬ ਦੇ ਮਸਲੇ ਆ, ਇਹ ਮਸਲੇ ਆ।
ਹੂੰ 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 ਹੂੰ
ਫਿਰ ਕਹੂਗਾ ਵੀ ਮੇਰਾ ਜਵਾਕ ਆਉਣ ਵਾਲਾ, ਖੁਸ਼ੀ ਆਉਣ ਵਾਲੀ ਆ।
ਹੂੰ ਹੂੰ ਹੂੰ
ਇਹ ਕਾਹਦੀ ਖੁਸ਼ੀ ਆ, ਮੈਨੂੰ ਦੱਸੋ ਵੀ। ਪੰਜਾਬ 'ਚ ਇੰਨੀਆਂ ਮੌਤਾਂ ਹੋਈਆਂ ਨੇ ਨਸ਼ੇ ਨਾਲ, ਤੇ ਉਹਨਾਂ ਦੇ ਘਰੇ ਵੇਖੋ ਕੀ ਖੁਸ਼ੀ ਹੈ ਕਿ ਗਮੀ ਹੈ।
ਹੂੰ ਹੂੰ।
ਹੂੰ।
ਬਿਲਕੁਲ, ਬੱਚਿਆਂ ਦੇ ਜਨਮ ਤਾਂ ਹੋ ਰਹੇ ਆ ਮਿੰਟ ਮਿੰਟ ਤੇ, ਖੁਸ਼ੀ ਤਾਂ ਇੱਕ ਇੱਕ ਮਿੰਟ ਤੇ ਹੋ ਰਹੀ ਹੈ, ਤੇ ਜਿਹੜੀਆਂ ਇੱਕ ਇੱਕ ਮਿੰਟ ਬਾਅਦ ਮੌਤਾਂ ਹੋ ਰਹੀਆਂ, ਜਿਨ੍ਹਾਂ ਭੈਣਾਂ ਦੇ ਸੁਹਾਗ ਉੱਜੜ ਗਏ, ਜਵਾਕਾਂ ਦੇ ਪਿਓ ਮਰ ਗਏ, ਬਿਲਕੁਲ ਇਹ ਚੀਜ਼ਾਂ ਹੈਗੀਆਂ, ਇਹ ਤੁਸੀਂ ਉਠਾਓਗੇ?
ਮੈਂ ਕਿਹਾ ਤੁਸੀਂ ਇਹ ਦੇਖੋ ਵੀ ਜੇ ਮੈਂ ਪੰਜਾਬ ਦੀਆਂ ਗੱਲਾਂ ਸੰਸਦ ਵਿੱਚ ਲੈ ਕੇ ਜਾਊਂਗਾ, ਤੁਸੀਂ ਫੇਰ ਦੱਸਿਓ ਵੀ ਚੰਨੀ ਸਹੀ ਸੀ ਕਿ ਗਲਤ ਸੀ।
ਹੂੰ ਹੂੰ ਹੂੰ
ਫੇਰ ਇਹ ਮੇਰੇ ਸਾਹਮਣੇ ਬੋਲ ਕੇ ਇਹ ਮੈਨੂੰ ਸਮਝਦੇ ਸੀ ਪੈਚ ਵਰਕ ਵਾਲਾ ਹੀ, ਜਿਹੜਾ ਰੋਡਾਂ ਤੇ ਪੈਚ ਲੱਗਦਾ, ਵੀ ਉਖਲੀਆਂ ਸਹੀ ਕਰਨ ਵਾਲਾ ਹੀ ਹੈ।
ਹੂੰ। ਅੱਛਾ,
ਮੈਂ ਹਾਂ,
ਤੁਸੀਂ ਮੰਨਦੇ ਹੋ ਵੀ ਜੇ ਤੁਹਾਨੂੰ ਹੋਰ ਟਾਈਮ 5 ਸਾਲ ਦਾ ਕਿਤੇ ਪੰਜਾਬ ਦੇ ਮੁਖੀ ਬਣਾ ਦਿੱਤਾ ਜਾਵੇ, ਬਣਾ ਦੋਗੇ ਸਵਰਗ?
ਤੁਸੀਂ ਮੈਨੂੰ ਇਹ ਦੱਸੋ ਵੀ ਜਦੋਂ ਮੈਨੂੰ ਥੋੜੇ ਸਮੇਂ ਲਈ ਸੀਐਮ ਬਣਾਇਆ ਸੀ, ਪਿਆਰ ਕਿੰਨਾ ਕੀਤਾ ਮੈਨੂੰ, ਕੀਤਾ ਕਿ ਨਹੀਂ ਕੀਤਾ?
ਹੂੰ ਹੂੰ।
ਤੇ ਜੇ ਮੈਂ 5 ਸਾਲ ਰਹਿ ਗਿਆ ਫਿਰ ਕੀ ਹੋਊਗਾ?
ਬਿਲਕੁਲ, ਇਹ ਚੀਜ਼ ਤਾਂ ਵੇਖਣੀ ਪਊਗੀ, ਕਿਉਂਕਿ ਇਸ ਵਾਰ ਕਿਹਾ ਸੀ ਕਿ 3 ਮਹੀਨਿਆਂ 'ਚ 111 ਦਿਨ ਇਹ ਰਹੇ ਨੇ ਕਿ ਕੀ ਕਰਤਾ 111 ਦਿਨਾਂ 'ਚ ਕੀ ਹੋ ਗਿਆ। ਪਰ ਜਿਹੜੇ ਹਿਸਾਬ ਨਾਲ ਇਹਨਾਂ ਨੂੰ ਏਡੀ ਵੱਡੀ ਲੀਡ ਮਿਲੀ ਆ, ਪੰਜਾਬ 'ਚ ਦੂਜੇ ਨੰਬਰ ਦੇ ਉਹ ਉਮੀਦਵਾਰ ਆ ਜਿਨ੍ਹਾਂ ਨੂੰ ਸਭ ਤੋਂ ਵੱਧ ਵੋਟ ਪਈ ਆ। ਪਹਿਲੇ ਜਿਹੜਾ ਆਪਣਾ ਸੀਗਾ ਖਡੂਰ ਸਾਹਿਬ ਤੋਂ ਵੋਟ ਪਈ ਸੀ, ਉਹ ਜਿੱਤੇ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ, ਤੇ ਹੁਣ ਇਹ ਸੀਗੇ ਜਿਹੜੇ ਦੂਜੇ। ਪਰ ਅਸਲ ਦੇ ਵਿੱਚ ਇਹ ਚੀਜ਼ਾਂ ਵੇਖਣੀਆਂ ਪੈਣਗੀਆਂ, ਜਾਣਨੀਆਂ ਪੈਣਗੀਆਂ ਕਿ ਕਮੀਆਂ ਕਿੱਥੇ ਰਹੀਆਂ ਨੇ, ਠੀਕ ਆ।
ਇਹਦੇ ਵਿੱਚ ਦੋ ਰਾਏ ਨਹੀਂ। ਅੱਛਾ, ਇੱਕ ਚੀਜ਼ ਹੋਰ ਦੇਖਣੀ ਪਊਗੀ ਕਿ ਲੀਡਰ ਪਾਰਟੀਆਂ ਬਹੁਤ ਬਦਲਦੇ ਆ, ਤੁਹਾਡੇ ਵਾਲੇ ਵੀ ਇਧਰੋਂ ਉਧਰ ਭੱਜ ਗਏ, ਉਧਰੋਂ ਇੱਧਰ ਆ ਗਏ, ਕੀ ਕਹੋਗੇ?
ਤੇ ਮੈਂ ਇਹੀ ਕਹਿਣਾ ਚਾਹਣਾ ਵੀ ਤੁਸੀਂ ਇੱਕ ਥਾਂ ਤੇ ਟਿਕੇ ਰਹੋ, ਵਧੀਆ ਰਹੋਗੇ।
ਹੂੰ ਹੂੰ
ਹੁਣ ਜਿਹੜੇ ਬੰਦੇ ਬਦਲ ਕੇ ਉਧਰ ਗਏ ਆ ਤੇ ਉਹ ਜਿੱਤ ਗਏ ਫਿਰ?
ਹੂੰ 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 ਹਾਰ ਗਏ।
ਹਾਰ ਗਏ ਨਾ।
ਹੂੰ ਹੂੰ
ਫੇਰ ਇਹ ਇੱਧਰ ਉੱਧਰ ਕਰਨ ਨਾਲ ਕੋਈ ਫਾਇਦਾ ਨਹੀਂ, ਆਪਣਾ ਕੰਮ ਕਰੋ ਵੀ ਅਸੀਂ ਕੀ ਚੀਜ਼ ਆ।
ਹਾਂ
ਆ ਤੁਹਾਡੇ ਪਿੰਡ ਦਾ ਪੱਕਾ ਸੀ ਜਿਹੜਾ, ਪੂਰਾ ਪੱਕਾ ਲੀਡਰ ਸੀ, ਉਹਦੇ ਦੋ ਜਵਾਕ ਜਿਹੜੇ ਉੱਡ ਕੇ ਫੁੱਲ ਤੇ ਬਹਿ ਗਏ ਹੈਂ।
ਹਾਂ ਹਾਂ, ਹਾਂ, ਉੱਡ ਕੇ ਫੁੱਲ ਤੇ। ਬਿਲਕੁਲ ਇਹ ਚ ਕੋਈ ਦੋ ਰਾਏ ਨਹੀਂ, ਬਿਲਕੁਲ ਕਿਤੇ ਨਾ ਕਿਤੇ ਤਿਤਲੀ ਵਾਂਗੂ ਭਾਈ ਉਡਾਰੀ ਮਾਰ ਗਏ ਨੇ, ਪਰ ਸੋਚਣਾ ਚਾਹੀਦਾ ਕਿ ਪਾਰਟੀ ਸਾਡੇ ਲਈ ਕੀ ਕਰਦੀ ਹੈ, ਕੀ ਕੁਛ ਪਾਰਟੀ ਨੇ ਦਿੱਤਾ। ਇਹ ਵੀ ਤਾਂ ਮਾਇਨੇ ਕਿਤੇ ਨਾ ਕਿਤੇ ਰੱਖਿਆ ਜਾਣਾ ਚਾਹੀਦਾ, ਇਹ ਚੀਜ਼ਾਂ ਨੂੰ ਖਿਆਲ ਦੇ ਵਿੱਚ ਰੱਖਿਆ ਜਾਣਾ ਚਾਹੀਦਾ। ਨਹੀਂ, ਇੱਕ ਚੀਜ਼ ਇਸ ਵਾਰ ਮੈਂ ਵੇਖਾਂ, ਇਸ ਵਾਰ ਸਾਰੀਆਂ ਪਾਰਟੀਆਂ ਨੇ ਇਸ ਵਾਰ ਇੱਕ ਬੜੀ ਸਿਆਸਤ ਟੇਢੀ ਜਿਹੀ ਕਰਕੇ ਵੇਖੀ ਵੀ ਸ਼ਾਇਦ ਲੋਕਾਂ ਨੂੰ ਗੁੰਮਰਾਹ ਕਰ ਲਿਆ ਜਾਊ, ਲੋਕਾਂ ਨੂੰ ਕੁਝ ਪਤਾ ਨਹੀਂ ਲੱਗਣਾ। ਜੇ ਮੈਂ ਕਹਿ ਦਿਆਂ ਬਠਿੰਡੇ ਵਾਲਾ ਸ਼੍ਰੀ ਅਨੰਦਪੁਰ ਸਾਹਿਬ ਲੈ ਗਏ, ਅਨੰਦਪੁਰ ਸਾਹਿਬ ਵਾਲਾ ਇੱਥੇ ਲਿਆਏ ਖਡੂਰ ਸਾਹਿਬ ਲਿਆਏ, ਜਾਂ ਖਡੂਰ ਸਾਹਿਬ ਤੋਂ ਚੱਕ ਕੇ ਵਿਰੋਧੀ ਪਾਰਟੀਆਂ ਨੇ ਸੰਗਰੂਰ ਲਿਆਂਦਾ, ਐ ਤਰੀਕੇ ਨਾਲ ਚੱਲਿਆ। ਜਿਵੇਂ ਇੱਥੋਂ ਗਿੱਦੜਬਾਹੇ ਚੱਕ ਕੇ ਲੁਧਿਆਣੇ ਲੈ ਗਏ, ਤੁਹਾਨੂੰ ਪਤਾ ਸੀ ਵੀ ਲੁਧਿਆਣੇ ਜਿੱਤ ਜੂਗਾ?
ਉਹਦਾ ਜਿੱਥੇ ਮਰਜ਼ੀ ਛੱਡਦੇ ਉਹਨੂੰ, ਉੱਥੇ ਹੀ ਜਿੱਤ ਜੂ ਉਹਦਾ।
ਹਾਂ, ਨਹੀਂ ਉੱਥੇ ਉਹ ਚ ਐਡੀ ਕੀ ਖਾਸੀਅਤ ਆ ਵੀ ਜਿੱਥੇ ਮਰਜ਼ੀ ਖਿਲਾਰ ਦਿਓ, ਛੱਡ ਦਿਓ, ਜਿੱਤ ਜੂ?
ਉਹਨੂੰ ਕਹਿੰਦੇ ਆ ਅੱਗ, ਨਿਰੀ ਅੱਗ ਆ ਉਹ, ਉਹਨੂੰ ਕਹਿੰਦੇ ਆ ਮੇਜਰ ਫਾਇਰ।
ਹਾਂ, ਮੇਜਰ ਫਾਇਰ। ਆਪਦੇ ਪ੍ਰਧਾਨ ਨੂੰ ਇਹ ਗੱਲ ਕਹੀ ਇਹਨਾਂ ਨੇ, ਚੰਨੀ ਸਾਹਿਬ ਨੇ, ਕਹਿੰਦੇ ਕਿ ਜਿਹੜੇ ਸਾਡੇ ਲੁਧਿਆਣੇ ਤੋਂ ਜਿੱਤੇ ਨੇ ਨਿਰੀ ਅੱਗ ਆ, ਮੇਜਰ ਫਾਇਰ ਆ, ਜਿੱਥੇ ਜਾਂਦੇ ਆ ਵੱਡੀ ਖਾਸੀਅਤ ਆ, ਜਿੱਤ ਜਾਂਦੇ ਨੇ ਪੱਕਾ ਵੀ ਜਿੱਥੋਂ ਮਰਜ਼ੀ ਖਿਲਾਰ ਦਈਏ।
ਜਿੱਥੋਂ ਮਰਜ਼ੀ।
ਤੇ ਤੁਹਾਡੇ ਵਾਂਗੂ ਬੇਸ਼ੱਕ ਉਹ ਥੋੜੀ ਲੀਡ ਤੇ ਜਿੱਤੇ ਨੇ, ਲੋਕਾਂ ਦਾ ਪਿਆਰ ਆ, ਪਰ ਤੁਹਾਡੇ ਲਈ ਲੋਕਾਂ ਦਾ ਬਹੁਤ ਪਿਆਰ ਰਿਹਾ।
ਨਹੀਂ ਜੁਮਾ ਵਿਚਰਦਾ ਮੈਂ ਆਪ ਜਾਣਾ, ਸੱਥਾਂ 'ਚ ਵੀ ਜਾਣਾ, ਭਾਵੇਂ ਮੈਂ ਨਹੀਂ ਸੀਗਾ ਪਰ ਫਿਰ ਵੀ ਮੈਂ ਗਿਆ।
ਵਿਚਰਦੇ ਹੋ ਲੋਕਾਂ 'ਚ ਤੁਸੀਂ? ਹੂੰ ਹੂੰ ਇਹ ਕਹਿੰਦੇ ਅਸੀਂ ਵੀ ਸੱਥਾਂ 'ਚ ਚੱਲਣਾ ਸੀ, ਕੀ ਗੱਲ ਹੋ ਗਈ, ਲੇਟ ਹੋ ਗਏ?
ਤੁਸੀਂ ਇਹ ਵੇਖੋ, ਮੈਂ ਕੋਠੇ ਤੇ ਚੜ੍ਹ ਕੇ ਐਂ ਕੀਤਾ, ਜੇ ਕੋਈ ਹੋਰ ਹੁੰਦਾ ਡਲੇ ਚਲਾ ਦੇਣੇ ਸੀ ਨਾ।
ਹਾਂ, ਵਾਹ ਵਾਹ, ਡਲਾ ਤੋਂ ਡਲਾ ਹੋਤਾ ਪਤਾ ਨਹੀਂ ਕਿੱਧਰ ਸੇ ਚਲਾ ਹੋਤਾ। ਬਿਲਕੁਲ, ਇਹਨਾਂ ਨੇ ਵੀ ਰੈਲੀਆਂ ਕੀਤੀਆਂ ਸੀ ਕੋਠਿਆਂ ਤੇ ਚੜ੍ਹ ਚੜ੍ਹ ਕੇ ਉਹਨਾਂ ਵੇਲਿਆਂ 'ਚ।
ਇਹ ਮੈਂ ਕਹਿੰਦਾ ਇਹ ਸਿਕਿਉਰਿਟੀ ਸਾਈਡ ਤੇ ਕਰਕੇ ਆ ਜਾਣ, ਇਹਨਾਂ ਦੇ ਚਪੇੜੇ ਬਹੁਤ ਪੈਣ ਸਾਨੂੰ।
ਹਾਂ ਹਾਂ, ਤੁਸੀਂ ਬਿਨਾਂ ਸਿਕਿਉਰਿਟੀ ਤੇ ਜਾ ਵੜੋ।
ਮੈਂ ਕਿਹਾ ਬਿਨਾਂ ਸਿਕਿਉਰਿਟੀ ਜਾ ਵੜਾਂਗੇ। ਤੁਸੀਂ ਇਹ ਵੇਖੋ, ਮੈਂ ਤੁਹਾਡੇ ਕੋਲ ਖੜਾ, ਦੱਸੋ ਮੇਰਾ ਇਹ ਨਾਲ ਕਿਹੜਾ ਆਇਆ, ਮੇਰੀ ਗੱਡੀ ਵੀ ਹੈ ਨਹੀਂ ਇੱਥੇ।
ਹੂੰ ਹਾਂ, ਬਿਲਕੁਲ ਇਹ ਗੱਲ ਤਾਂ ਹੈਗੀ ਆ, ਇਕੱਲੇ ਖੜੇ ਨੇ, ਗੱਡੀ ਵੀ ਹੈ ਨਹੀਂ। ਬਿਲਕੁਲ। ਅੱਛਾ, ਇੱਕ ਹੋਰ ਤੁਹਾਡੀ ਗੱਲ ਹੈ ਜਿਹੜੀ ਸੀਗੀ, ਛੋਟੀ ਜਿਹੀ ਕਲਿੱਪ ਵਾਇਰਲ ਹੋ ਗਈ ਸੀ ਜੀ ਵਾਲੀ, ਉਹਦਾ ਕੀ ਮਸਲਾ ਸੀਗਾ?
ਉਹ ਗੱਲ ਬਸ ਉਹ ਹੀ ਚੱਲ ਪਈ। ਵੇਖੋ, ਇੱਕ ਮਾਂ ਹੁੰਦੀ ਆ ਨਾ ਜਿਹੜੀ, ਆਪਾਂ ਮਾਂ ਨੂੰ ਮਿੱਠੀਆਂ ਵੀ ਕਰ ਸਕਦੇ ਹਾਂ, ਜੱਫੀ ਪਾ ਸਕਦੇ ਹਾਂ, ਉਹਦੇ ਨਾਲ ਹੱਸ ਖੇਡ ਵੀ ਲੈਂਦੇ ਹਾਂ, ਉਹ ਮੇਰੀ ਮਾਂ, ਠੀਕ ਹੈ।
ਹੂੰ ਹੂੰ ਬਿਲਕੁਲ। ਹੂੰ ਜੀ।
ਇੱਕ ਮੈਂ ਮੀਡੀਆ ਵਾਲਿਆਂ ਨੂੰ ਜ਼ਰੂਰ ਇੱਕ ਗੱਲ ਕਹਿਣਾ ਚਾਹਣਾ, ਇਹ ਛੋਟੀ ਛੋਟੀ ਗੱਲ ਨੂੰ ਚੱਕ ਕੇ ਐਂ ਬਣਾ ਦਿੰਦੇ ਆ ਵੀ ਪਤਾ ਨਹੀਂ ਕੀ ਆ, ਹੈਂ।
ਹੂੰ ਹੂੰ
ਤੁਸੀਂ ਦੱਸੋ ਵੀ ਅਸੀਂ ਤਾਂ ਚੁਟਕਲੇ ਸੁਣਾਉਣੇ ਆ, ਤੁਸੀਂ ਕੀ ਸਵਾਰਦੇ ਹੋ, ਤੁਸੀਂ ਕੀ ਵਿਖਾਉਣੇ ਹੋ ਲੋਕਾਂ ਨੂੰ?
ਹੂੰ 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 ਬਿਲਕੁਲ, ਇਹਦੇ ਨਾਲ ਕੀ ਫਾਇਦਾ ਸੀ?
ਮਾੜੀ ਚੀਜ਼ ਹੈ ਇਹ ਵੀ। ਹੂੰ।
ਬਿਲਕੁਲ ਇਹ ਗੱਲ ਕਿਤੇ ਨਾ ਕਿਤੇ ਮੀਡੀਆ ਵੀ ਸੋਚੇ, ਜਿੱਥੇ ਲੀਡਰ ਚੁਟਕਲੇ ਜਾਂ ਕਿੱਕਲੀਆਂ ਜਾਂ ਕੁਛ ਨਾ ਕੁਛ ਹੋਰ ਲੋਕਾਂ ਨੂੰ ਹਸਾਉਣ ਦੇ ਵਾਸਤੇ ਕਰਦੇ ਰਹਿੰਦੇ ਵੀ ਸ਼ਾਇਦ ਵੋਟ ਪੈ ਜੂ, ਇਸ ਵਾਰ ਲੋਕਾਂ ਨੇ ਦੱਸ ਦਿੱਤਾ, ਉੱਥੇ ਕਿਤੇ ਨਾ ਕਿਤੇ ਥੋੜਾ ਬਹੁਤਾ ਮੀਡੀਆ ਵੀ ਸੁਲਝੇ। ਜੇ ਥੋੜੇ ਠੋਡੀ ਦੇ ਹੱਥ ਲੱਗ ਗਿਆ ਉਹ ਵੱਡਾ ਬਣਾ ਦੀਆਂ ਕਲਿੱਪਾਂ, ਐ ਹੋ ਗਿਆ, ਨਹੀਂ, ਉਹ ਪਰਸਨਲ ਲਾਈਫ ਆ, ਉਹਨਾਂ ਦੀ ਜ਼ਿੰਦਗੀ ਆ, ਠੀਕ ਆ, ਭੈਣ ਭਰਾ ਮਾਂ ਪਿਓ ਵਾਲਾ ਜੋ ਰਿਸ਼ਤਾ ਹੋਵੇ, ਉਹਦੇ ਨਾਲ ਪੰਜਾਬ ਦਾ ਕੋਈ ਫਾਇਦਾ ਜਾਂ ਨੁਕਸਾਨ ਨਹੀਂ ਹੋਣ ਵਾਲਾ ਸੀ। ਉਹ ਚੀਜ਼ਾਂ ਨਹੀਂ ਦਿਖਾਉਣੀਆਂ ਚਾਹੀਦੀਆਂ, ਉਹ ਚੀਜ਼ਾਂ ਦਿਖਾਓ ਜਿਹੜੀਆਂ ਪੋਜ਼ਿਟਿਵ ਆ, ਕੁਛ ਨਾ ਕੁਛ ਮੈਸੇਜ ਹੋਵੇ। ਹਾਂ, ਜਾਂ ਜਿਹੜਾ ਕੁਛ ਕਿਸੇ ਨੇ ਗਲਤ ਕੀਤਾ ਜਾਂ ਧੱਕਾ ਕੀਤਾ ਜਾਂ ਗੱਲਾਂ ਹੋਰ ਕੀਤੀਆਂ, ਦਿਖਾਇਆ ਕੁਛ ਹੋਰ ਗਿਆ ਤੇ ਲੋਕਾਂ ਕੋਲੇ ਹੋਰ ਪ੍ਰੂਫ ਦਿਖਾਏ ਗਏ, ਉਹ ਚੀਜ਼ਾਂ ਨੂੰ ਜ਼ਰੂਰ ਦਿਖਾਉਣਾ ਚਾਹੀਦਾ। ਇਹ ਚੀਜ਼ਾਂ ਤੁਸੀਂ ਦਿਖਾਉਂਦੇ ਰਹੋ ਬਿਲਕੁਲ। ਇਸ ਵਾਰ ਫਿਰ ਤੁਸੀਂ ਜੇ ਮੈਂ ਵੇਖਾਂ ਤੇ ਪੰਜਾਬ ਦੇ ਵਿੱਚੋਂ ਬਹੁਤ ਬਹੁਤ ਵੱਡਾ ਮਾਰਕਾ ਮਾਰਿਆ। ਆਉਣ ਵਾਲੇ ਟਾਈਮ 'ਚ ਸਰਕਾਰ ਹੈ ਤੁਹਾਡੀ?
ਆਪਣੀ ਆ।
ਜੀ।
ਦੇਖਿਓ ਚੱਲ ਤੁਸੀਂ, ਬਹੁਤ ਕੁਛ ਹੋਊਗਾ ਹੁਣ।
ਜੀ।
ਆਪਣੀ ਸਰਕਾਰ ਹੋਊਗਾ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਦਿਆਂ ਨੂੰ? ਕਿਉਂਕਿ ਕਿਤੇ ਨਾ ਕਿਤੇ ਉਹ ਲੋਕ ਵੀ ਹੁੰਦੇ ਨੇ ਜੇ ਜਿੱਥੇ ਦੇਖ ਰਹੇ ਵੀ ਗਲਤ ਹੋ ਰਿਹਾ, ਉਹਨੂੰ ਵੀ ਸਹੀ ਕਹੀ ਜਾਣਗੇ, ਜਿਨ੍ਹਾਂ ਨੂੰ ਅਸੀਂ ਮੈਂ ਵੀ ਗੱਲ ਕਰ ਸਕਦੇ ਹਾਂ।
ਲੋਕ ਨਾ ਵਿਊ ਤੱਕ ਮਤਲਬ ਆ ਬਸ, ਲੋਕਾਂ ਨੂੰ ਇਹ ਆ ਵੀ ਸਾਨੂੰ ਵਿਊ ਮਿਲਣ, ਵਿਊ ਮਿਲਣ। ਉਹ ਜਿਵੇਂ ਆਉਂਦੀ ਆ ਖਬਰ ਉਵੇਂ ਬਣਾ ਕੇ ਲਾ ਦਿੰਦੇ ਆ। ਉਹਨਾਂ ਨੂੰ ਇਹ ਨਹੀਂ ਪਤਾ ਵੀ ਅਸਲ ਚੀਜ਼ ਕੀ ਆ। 2027 ਸਾਡਾ।
ਪੱਕਾ।
ਇਹ ਮੈਂ ਬੋਲਦਾ ਤੁਹਾਡੇ ਕੈਮਰੇ ਤੇ, ਆਪਣਾ ਹੀ ਹੋਊਗਾ।
ਵਾਹ ਜੀ ਵਾਹ, ਵਾਹ ਜੀ ਵਾਹ। ਅੱਜ ਮੈਨੂੰ ਲੱਗਿਆ ਵੀ ਕੱਪੜੇ ਵੀ ਪ੍ਰੈਸ ਨਹੀਂ ਕੀਤੇ ਤੁਸੀਂ।
ਟਾਈਮ ਕਿੱਥੇ ਆ ਸਾਡੇ ਕੋਲ? ਟਾਈਮ ਹੈ ਨਹੀਂ ਹੁਣ। ਹੁਣ ਲੋਕਾਂ ਨੂੰ ਮਿਲ ਰਿਹਾ ਮੈਂ, ਜਿਨ੍ਹਾਂ ਨੇ ਮੈਨੂੰ ਪਿਆਰ ਦਿੱਤਾ।
ਕੱਪੜੇ ਮਾਇਨੇ ਨਹੀਂ ਰੱਖਦੇ, ਬਟਨ ਵੀ ਖੁੱਲ੍ਹੇ ਪਏ ਆ।
ਮੈਂ ਕਿਹਾ ਕੱਪੜੇ ਮਾਇਨੇ ਨਹੀਂ ਰੱਖਦੇ।
ਵਾਹ ਜੀ ਵਾਹ।
ਜ਼ੁਬਾਨ, ਬੰਦੇ ਦੀ ਪਰਸਨੈਲਿਟੀ ਕੱਪੜਿਆਂ ਨਾਲ ਨਹੀਂ, ਬੰਦੇ ਦੇ ਕੰਮਾਂ ਨਾਲ ਹੁੰਦੀ ਹੈ।
ਵਾਹ ਵਾਹ, ਬਿਲਕੁਲ ਬਹੁਤ ਸੋਹਣੀ ਗੱਲ ਕਹੀ ਆ ਕਿ ਆਖਰ ਦੇ ਵਿੱਚ ਤੁਹਾਡੇ ਕੰਮ ਕੀ ਆ, ਇਹ ਲੋਕਾਂ ਨੇ ਵੇਖਣੇ ਆ, ਇਹ ਜੱਜ ਕਰਨਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਫੋਟੋਆਂ ਤੁਸੀਂ ਜਿੰਨਾ ਮਰਜ਼ੀ ਕਰਾ ਲਓ, ਭਲਾ ਵੱਡਿਆਂ ਵੱਡਿਆਂ ਨਾਲ ਖੜੇ ਕਰਾ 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 ਲਓ, ਫੋਟੋਆਂ ਨਾਲ ਫਰਕ ਨਹੀਂ ਪੈਣ ਵਾਲਾ, ਫਰਕ ਪਊਗਾ ਤੇ ਕੰਮਾਂ ਨਾਲ। ਬਿਲਕੁਲ ਇਹ 'ਚ ਕੋਈ ਦੋ ਰਾਏ ਨਹੀਂ। ਤੁਸੀਂ ਜਦੋਂ ਚਾਰ ਫੋਟੋਆਂ ਕਰਾ ਲਓ, ਭਲਾ ਤੁਸੀਂ ਇਹ ਕਹਿ ਦਿਓ ਵੀ ਇਹ ਸਾਡੇ ਸ਼ਹਿਰ ਦਾ ਵੱਡਾ ਲੀਡਰ ਆ, ਇਹ ਤੇ ਆਏਂ ਆ, ਤੇ ਉਹ ਕੋਈ ਫਰਕ ਨਹੀਂ ਪੈਣਾ, ਤੁਹਾਡਾ ਕੁਛ ਨਹੀਂ ਹੋਣਾ ਇਹਦੇ ਨਾਲ। ਗੱਲਾਂ ਉਹ ਕਰੋ ਜਿਹਦੇ ਨਾਲ ਕੁਛ ਨਾ ਕੁਛ ਫਾਇਦਾ ਹੋਵੇ, ਕੁਛ ਨਾ ਕੁਛ ਸਵਾਰਿਆ ਜਾਵੇ। ਫਿਰ ਵੀ ਕੀ ਅਪੀਲ ਕਰਨੀ ਚਾਹੁੰਦੇ ਪੰਜਾਬ ਦੇ ਲੋਕਾਂ ਨੂੰ?
ਸੁਬਾਹ ਦਾ ਨਿਕਲਿਆ ਮੈਂ, ਮੇਰੀ ਗੱਡੀ ਦੇ ਵਿੱਚ ਵੇਖੋ ਤੁਸੀਂ, ਰੋਟੀ ਪਈ ਆ, ਚਾਹ ਵੀ ਪਈ ਆ, ਪਾਣੀ ਪਿਆ, ਸਾਰਾ ਕੁਝ ਪਿਆ। ਕੋਈ ਏਦਾਂ ਨਹੀਂ ਮੈਂ ਹੋਟਲਾਂ 'ਚ ਖੜ ਖੜ ਕੇ ਰੋਟੀ ਖਾਊਂਗਾ। ਲੋਕਾਂ ਕੋਲ ਮਿਲਣ ਜਾਣ ਲਈ ਮੈਂ ਉਹਨਾਂ ਦੇ ਵਿੱਚ ਬਹਿ ਕੇ ਰੋਟੀ ਖਾਨਾ।
ਵਾਹ ਜੀ।
ਇਹ ਕਰ ਲੈਣਗੇ ਮੈਂ?
ਵਾਹ, ਵਾਹ, ਵਾਹ।
ਇਹਨਾਂ ਨੂੰ ਰੇਤੇ ਤੋਂ ਡਰ ਲੱਗਦਾ। ਅਸੀਂ ਉਹ ਛੱਪੜਾਂ 'ਚ ਨਹਾਤੇ ਹੋਏ ਬੰਦੇ ਆਂ।
ਵਾਹ।
ਮੱਝਾਂ ਨਾਲ।
ਛੱਪੜਾਂ 'ਚ ਵੀ ਨਹਾਉਂਦੇ ਰਹੇ ਹੋ। ਵਾਹ ਜੀ, ਅੱਜ ਇੱਕ ਨਵੀਂ ਗੱਲ ਖੁੱਲ੍ਹ ਕੇ ਸਾਹਮਣੇ ਆ ਚੁੱਕੀ ਹੈ ਚੰਨੀ ਸਾਹਿਬ ਦੀ, ਜਿੱਥੇ ਕਿ ਅਸੀਂ ਬੱਕਰੀ ਚੋਣ ਜਾਣਦੇ ਨੇ, ਜਿੱਥੇ ਕਹਿੰਦੇ ਗਾਣੇ ਗਾਉਣ ਜਾਣਦੇ ਨੇ, ਇੱਕ ਟੈਂਟ ਲਾਉਣ ਜਾਣਦੇ ਨੇ, ਉੱਥੇ ਅੱਜ ਇੱਕ ਨਵੀਂ ਗੱਲ ਕਹਿ ਦਿੱਤੀ ਗਈ ਹੈ ਚੰਨੀ ਸਾਹਿਬ ਦੇ ਵੱਲੋਂ। ਕਹਿੰਦੇ ਕਿ ਅਸੀਂ ਛੱਪੜ 'ਚ ਨਹਾਉਣ ਵੀ ਜਾਣਦੇ ਹਾਂ, ਮੱਝਾਂ ਦੀਆਂ ਪੂਛਾਂ ਫੜ ਫੜ ਕੇ ਨਹਾਤੇ ਹੋ।
ਉਹ ਛੱਡੋ।
ਮੱਝਾਂ ਦੀਆਂ ਪੂਛਾਂ ਫੜ ਫੜ ਕੇ ਨਹਾਤੇ ਹੋ।
ਛੱਪੜ ਦੇ, ਮੱਝ ਦੇ ਉੱਤੇ ਬਹਿ ਕੇ ਵੀ ਨਹਾਤੇ।
ਉੱਤੇ ਬਹਿ ਕੇ ਵੀ ਨਹਾਤੇ ਆ, ਮੱਝ ਦੇ ਤੇ ਪੂਛਾਂ ਫੜ ਫੜ ਕੇ।
ਨਾਲੇ ਅਸੀਂ ਆਪ ਨਹਾਉਣਾ।
ਆਹਾ।
ਤੇ ਦੂਜੀ ਗੱਲ, ਸਿਰ 'ਚ ਜੂਆਂ ਵੀ ਪੈ ਜਾਂਦੀਆਂ, ਤੁਹਾਨੂੰ ਇਹ ਪਤਾ?
ਬਿਲਕੁਲ, ਇਹ ਗੱਲਾਂ ਤੋਂ ਮੁਨਕਰ ਨਹੀਂ ਹੋ ਸਕਦੇ ਅਸੀਂ। ਬਿਲਕੁਲ ਨਿੱਕੇ ਹੁੰਦੇ ਨੇ ਜੂਆਂ ਪੈ ਜਾਂਦੀਆਂ ਸੀ, ਤੁਹਾਡੇ ਵੀ ਪਈਆਂ ਹੋਣਗੀਆਂ। ਸਾਡੇ ਕੈਮਰਾਮੈਨ ਦੇ ਤਿੰਨ ਚਾਰ ਵਾਰੀ ਪੈ ਗਈਆਂ ਸੀ। ਬਿਲਕੁਲ, ਇਸ ਵੀਰ ਦੇ ਵੀ ਜੂਆਂ ਪਈਆਂ ਨੇ, ਬਹੁਤ ਸਾਰੀਆਂ ਜੂਆਂ ਪੈ
ਇਹਨਾਂ ਦੇ ਵੈਸੇ ਪਈਆਂ ਹੋਣਗੀਆਂ, ਸਾਡਾ ਹੋਰ ਸਿਸਟਮ ਸੀ। ਅਸੀਂ ਰੇਤੇ 'ਚ ਐਂ ਕਰਨਾ, ਫਿਰ ਛੱਪੜ 'ਚ ਨਹਾਉਣਾ, ਨਾਲੇ ਮੱਝਾਂ ਨਵਾਉਣੀਆਂ, ਨਾਲੇ ਆਪ ਨਹਾਉਣਾ, ਨਾਲੇ ਜੂਆਂ ਨਵਾਉਣੀਆਂ ਤੇ ਮੰਮੀ ਨੇ ਕੁੱਟ-ਕੁੱਟ ਕੇ ਸਿਰ 'ਚੋਂ ਜੂਆਂ ਕੱਢਣੀਆਂ ਨਾਲੇ ਗਾਲਾਂ ਕੱਢਣੀਆਂ।
ਨਾਲੇ ਜੂਆਂ ਨਵਾਉਣੀਆਂ। ਜੀ, ਬੀਬੀ ਵਾਹ ਜੀ ਵਾਹ ਜੀ।
ਚੀਜ਼ਾਂ ਚੋਂ ਨਿਕਲੇ ਹੋਏ ਆ ਅਸੀਂ, ਕਿਵੇਂ ਭੁੱਲ ਜਾਂਗੇ ਪੰਜਾਬ ਨੂੰ?
ਆਹਾ, ਬਿਲਕੁਲ ਬਈ, ਪਿਆਰ ਆ, ਹਮਦਰਦੀ ਇਹਨਾਂ ਦੀ। ਬੀਬੀ ਨੇ ਇਹਨਾਂ ਨੂੰ ਕੁੱਟਦੇ ਵੀ ਹੁੰਦੇ ਸੀ, ਇਹ ਚੀਜ਼ਾਂ ਵੀ ਕਿਤੇ ਨਾ ਕਿਤੇ ਦੇਖੀਆਂ ਗਈਆਂ ਨੇ ਬਿਲਕੁਲ। ਤੇ ਮਾੜਾ ਕੈਮਰਾਮੈਨ ਮਾਈਕ ਦਾ ਖਿਆਲ ਰੱਖੀ, ਕਿਤੇ ਬੰਦ ਨਾ ਹੋ ਜਾਏ। ਚੰਨੀ ਸਾਹਿਬ ਦਾ ਮਸਾਂ ਟਾਈਮ ਲਿਆ, ਬਹੁਤ ਜ਼ਿਆਦਾ ਕੀਮਤੀ ਟਾਈਮ ਹੈ ਇਹਨਾਂ ਦਾ। ਹੁਣ ਕੀ ਅਪੀਲ ਕਰਨੀ ਆ ਪੰਜਾਬ ਦੇ ਲੋਕਾਂ ਨੂੰ?
ਪੰਜਾਬ ਨੂੰ ਅਪੀਲ ਇਹੀ ਕਰਨਾ ਚਾਹਣਾ ਕਿ ਇਹ ਚੁਟਕਲਿਆਂ ਪਿੱਛੇ ਨਾ ਲੱਗੋ, ਕਿੱਕਲੀਆਂ ਪਿੱਛੇ ਨਾ ਲੱਗੋ। ਜਿਹੜਾ ਬੰਦਾ ਕੈਂਚੀ ਮਾਰਦਾ ਨਾ, ਉਹਦੇ ਪਿੱਛੇ ਲੱਗੋ।
ਆਹਾ, ਕੈਂਚੀ ਮਾਰੀ ਆ ਵੱਡੇ ਵੱਡੇ। ਤੁਹਾਨੂੰ ਲੱਗਦਾ ਸੀ ਵੀ ਇਹ ਵੀ ਕਿਤੇ ਨਾ ਕਿਤੇ ਕਹਿ ਰਹੇ ਸੀ ਵੀ ਚੰਨੀ ਸਾਹਿਬ ਤਾਂ ਕਿੱਥੋਂ ਆਏ ਨੇ, ਉਹ ਸ਼੍ਰੀ ਚਮਕੌਰ ਸਾਹਿਬ ਵਾਲੇ ਪਾਸਿਓਂ ਚੱਲ ਕੇ ਆਏ ਨੇ, ਜਲੰਧਰ ਇਹਨਾਂ ਦਾ ਆਪਦਾ ਨਹੀਂ, ਇੱਥੇ ਕਿਵੇਂ ਜਿੱਤ ਜਾਣਗੇ, ਐਂ ਹੋਊਗਾ, ਕਿਵੇਂ ਹੋਊਗਾ?
ਮੈਂ ਉਹੀ ਵਾਰੀ-ਵਾਰੀ ਗੱਲ ਕਹਿਣ ਦਾ ਕੋਈ ਫਾਇਦਾ ਨਹੀਂ। ਮੇਰੀ ਜ਼ੁਬਾਨ ਜਿਹੜੀ ਹੁੰਦੀ ਹੈ ਨਾ, ਮੇਨ ਗੱਲ ਜ਼ੁਬਾਨ ਦੀ ਆ।
ਜਿਵੇਂ ਆਪਾਂ ਵੇਖ ਗਏ ਹੁਣ ਦੀ ਸਿਆਸਤ ਜਾਂ ਰਾਜਨੀਤੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ, ਕਿਉਂਕਿ ਹੁਣ ਸੋਸ਼ਲ ਮੀਡੀਆ ਦਾ ਯੁੱਗ ਆ ਗਿਆ। ਉਦੋਂ ਸੋਸ਼ਲ ਮੀਡੀਆ ਨਹੀਂ ਹੁੰਦਾ ਸੀ। ਕਿਵੇਂ ਰਾਜਨੀਤੀ ਨੂੰ ਵੇਖਦੇ ਹੋ, ਪੁਰਾਣੀ ਨੂੰ ਤੇ ਹੁਣ ਵਾਲੀ ਨੂੰ?
ਵੇਖੋ, ਜਿਹੜੇ ਅਸੀਂ ਸੀ ਨਾ, ਅਸੀਂ ਲੋ ਲੈਵਲ ਦੇ ਬੰਦੇ ਸੀ, ਲੋ ਲੈਵਲ ਤੋਂ ਉੱਠੇ ਆ। ਮੈਂਬਰ, ਸਰਪੰਚ, ਐਮਐਲਏ, ਹੌਲੀ ਹੌਲੀ, ਮਤਲਬ ਮੈਂਬਰ ਵੀ ਇਦਾਂ ਦੇ ਕੰਮ ਇੰਨੇ ਕੰਮ ਕਰਦੇ ਸੀ ਵੀ ਕਿਆ ਬਾਤਾਂ ਹੀ ਸੀ ਨਾ ਉਦੋਂ। ਪਰ ਹੁਣ ਤਾਂ ਉਹਨਾਂ ਨੂੰ ਨਹੀਂ ਇੰਨਾ ਦਿੱਤਾ ਜਾਂਦਾ ਨਾ। ਅਸੀਂ ਉਹ ਸੰਘਰਸ਼ ਚੋਂ ਨਿਕਲੇ ਹੋਏ ਆ, ਲੋਕਾਂ ਦੇ ਵਿੱਚੋਂ ਨਿਕਲੇ ਹੋਏ step by step ਆਏ ਹੋਏ ਆ।
Step by step
ਤੇ ਹੁਣ ਵਾਲੇ ਸੋਸ਼ਲ ਮੀਡੀਆ ਤੇ ਬਣ ਜਾਂਦੇ ਆ ਵੀ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ, ਉਹ ਜਿੱਤਦੇ ਵੀ ਨਹੀਂ। ਤੁਸੀਂ ਦੱਸੋ ਕੋਈ ਜਿੱਤਿਆ? ਉਹਨਾਂ ਨੂੰ ਕੋਲ ਸੋਸ਼ਲ ਮੀਡੀਆ ਦੀ ਹੀ ਵੋਟ ਪੈਂਦੀ ਆ। ਫੀਲਡ ਦੇ ਵਿੱਚ ਕੰਮ ਜਿਹੜਾ ਕਰੂਗਾ, ਉਹਨੂੰ ਹੀ ਵੋਟ ਮਿਲੂਗੀ।
ਸੋਸ਼ਲ ਮੀਡੀਆ ਵਾਲਿਆਂ ਨੂੰ ਨਹੀਂ ਮਿਲਦੀ, ਉੱਥੇ ਕੱਲੀਆਂ ਪੋਸਟਾਂ ਪੈਂਦੀਆਂ, ਪੋਸਟਾਂ ਪੈਂਦੀਆਂ, ਲਾਈਕ ਵਿਊ ਆ ਸਕਦੇ, ਪਰ ਵੋਟਾਂ
ਕੱਲੀਆਂ ਪੋਸਟਾਂ। ਜਿਹੜੇ ਕਹਿੰਦੇ ਨੇ ਵੀ ਕਲਾਕਾਰ ਨੂੰ 5 ਵਿਊ ਮਿਲ ਗਏ, 5 ਲੱਖ ਵਿਊ ਮਿਲ ਗਏ, 5 ਮਿਲੀਅਨ ਵੀਡੀਓ ਜਾ ਵੜੀ, ਉਹਨੂੰ ਤੁਸੀਂ ਵੋਟਾਂ 'ਚ ਖੜਾ ਕਰਕੇ ਵੇਖ ਲਓ, ਉਹਨਾਂ ਨੂੰ ਜੇ 5000 ਵੋਟ ਵੀ ਪੈ ਜੇ, ਮੇਰਾ ਨਾਮ ਬਦਲ।
ਆਹਾ ਹਾ, ਇਹ ਹੋਇਆ, ਇਹ ਦਿਖਾਇਆ ਗੰਨੇ ਵਾਲੇ ਭਾਈ ਨੇ ਭਾਈ ਵੀ ਉਹ ਚੀਜ਼ਾਂ ਨਹੀਂ ਹੁੰਦੀਆਂ ਜਿਹੜੀਆਂ ਤੁਸੀਂ ਸਮਝਦੇ ਹੋ। ਤੇ ਬਿਲਕੁਲ ਚੰਨੀ ਸਾਹਿਬ ਦੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨਿੱਜੀ ਜ਼ਿੰਦਗੀ ਨਾਲ ਜੁੜੀਆਂ ਹੁੰਦੀਆਂ, ਬਹੁਤ ਸਾਰੀਆਂ ਗੱਲਾਂ ਹੋਈਆਂ ਵੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਪਰ ਕਿਤੇ ਨਾ ਕਿਤੇ ਇਹ ਗੱਲ ਵੀ ਸੋਚਣੀ ਪਊ। ਫਿਰ ਵੀ ਤੁਸੀਂ ਐਡੀ ਉਮਰ ਦੇ ਵਿੱਚ ਇੰਨੀ ਐਨਰਜੀ ਵਿਖਾਈ ਜਾਂਦੇ ਹੋ, ਕੰਧਾਂ ਚੜੀ ਜਾਂਦੇ ਹੋ, ਇਹ ਕੀ ਰਾਜ ਆ?
ਕਿਆ ਗੱਲ ਕਰਦੇ ਯਾਰ ਤੁਸੀਂ, ਆਹ ਵੇਖੋ।
ਆਹ ਵਾਹ
ਜੀ, ਮੇਰੇ ਬਰਾਬਰ ਲਾ ਕੇ ਵਿਖਾਓ।
ਨਹੀਂ, ਮੈਂ ਤਾਂ ਪੈਂਟ ਪਾਈ ਹੈ, ਲੱਗਣੀ ਨਹੀਂ ਜੀ।
ਮੇਰੀ ਗੱਲ ਸੁਣੋ, ਜਿਹੜੇ ਜਵਾਕ ਨੂੰ ਦੋ ਚਮਚੇ ਸੁਬਾਹ ਨਾ ਘਿਓ ਖਵਾ ਦੋ, ਮੈਂ ਕਹਿੰਦਾ ਟੱਟੀਆਂ ਲੱਗ ਜਾਣ। ਮੈਂ ਦੋ ਕੌਲੇ ਪੀ ਕੇ ਆਉਣਾ ਘਿਓ ਦੇ, ਫੇਰ ਫੀਲਡ 'ਚ ਉਤਰਦਾ।
ਅੱਛਾ, ਇਹ ਕਿਆ ਬਾਤਾਂ, ਬਿਲਕੁਲ ਇਹ ਥਾਪੀਆਂ ਬਿਲਕੁਲ ਮਾਰੀਆਂ ਗਈਆਂ। ਇੱਕ ਚੀਜ਼ ਹੋਰ ਆ ਜਿਹੜੀ ਚੱਲੀ ਆ ਬਹੁਤ ਵੋਟਾਂ ਦੇ ਵਿੱਚ, ਇਹ ਐਂ ਜੇ ਕਰਕੇ, ਉਹਦਾ ਕੀ ਸਮਝਦੇ ਹੋ ਤੁਸੀਂ?
ਉਹ ਉਹਨਾਂ ਨੇ ਤੇ ਆਪਦੇ ਭਾਣੇ ਤੀਰ ਛੱਡਿਆ ਸੀ ਹੋਰ ਪਾਸੇ ਨੂੰ, ਉਹ ਹੋਰ ਪਾਸੇ ਨੂੰ ਚੱਲ ਗਿਆ।
ਹੋਰ ਪਾਸੇ
ਚੱਲਿਆ ਏਕੇ ਤੇ, ਏਕੇ ਤੇ ਵੱਜਿਆ ਤੀਰ ਤੇ ਉਹ ਏਕਾ ਉਹ ਵੱਡੇ ਢਿੱਡ ਵਾਲਿਆਂ ਕੋਲ ਗਿਆ, ਤੀਆ ਉਹਨਾਂ ਕੋਲ ਰਹਿ ਗਿਆ।
ਵਾਹ ਜੀ।
ਉਹਨਾਂ ਕੋਲ ਹੁਣ ਤੀਰ ਕਮਾਨ ਵੀ ਨਹੀਂ ਰਹਿ ਗਿਆ ਹੁਣ। ਉਹ ਤੀਆ ਤਾਂ ਰਹਿ ਹੀ ਗਿਆ ਉਹਨਾਂ ਕੋਲ।
ਹਾਂ, ਕੱਲਾ ਰਹਿ ਗਿਆ।
ਉਹ ਵੀ ਰਹਿ ਗਿਆ, ਖਤਮ।
ਉਹ ਵੀ ਖਤਮ ਹੋ ਗਿਆ। ਲਓ ਜੀ, ਜਦੋਂ ਛੱਡਿਆ ਗਿਆ ਤੀਰ ਸੀ, ਕਹਿੰਦੇ ਕਿ ਉਹ ਜਿਹੜਾ ਏਕਾ ਲੈ ਕੇ ਡਿੱਗਿਆ, ਉਹ ਵੱਡੇ ਢਿੱਡ ਵਾਲਿਆਂ ਦੀ ਝੋਲੀ 'ਚ ਜਾ ਕੇ ਡਿੱਗ ਪਿਆ ਤੇ ਤੀਆ ਉਹਨਾਂ ਦੇ ਕੋਲੇ ਰਹਿ ਗਿਆ। ਬਿਲਕੁਲ ਇਹ ਤੁਹਾਡੀ ਲੱਗਦਾ ਵੀ ਤੁਹਾਡੀ ਵੀ ਕਿਤੇ ਨਾ ਕਿਤੇ ਪਾਰਟੀ ਦੇ ਵਿੱਚ ਵਾਹਵਾ ਕਲੇਸ਼ ਪੈਂਦਾ ਰਹਿੰਦਾ, ਕਿਸੇ ਨੂੰ ਬਾਹਰ ਕੱਢਤਾ, ਕਿਸੇ ਨੂੰ ਰੱਖ ਲਿਆ, ਐਂ ਕਿਉਂ ਹੁੰਦਾ?
ਉਹ ਤਾਂ ਮਾੜਾ ਮੋਟਾ ਚੱਲਦਾ ਹੀ ਰਹਿੰਦਾ, ਜੇ ਮੀਆਂ ਮੀਆਂ ਬੀਵੀ ਚ ਚੱਲਦਾ ਉਵੇਂ ਚੱਲਦਾ ਹੀ ਰਹਿੰਦਾ। ਕੋਈ ਨਹੀਂ, ਉਹ ਕਰ ਲਾਂਗੇ, ਸੈੱਟ ਕਰ ਲਾਂਗੇ।
ਵਾਹ ਜੀ। ਲਓ ਫੋਨ ਵੀ ਆ ਗਿਆ, ਕਿਤੇ ਨਾ ਕਿਤੇ ਗੱਲਬਾਤ ਹੋ ਰਹੀ ਆ, ਕਿਉਂਕਿ ਬਹੁਤ ਬਹੁਤ ਕੀਮਤੀ। ਕੀ ਕਹੋਗੇ ਹੁਣ ਜਾਂਦੇ ਜਾਂਦੇ, ਕਾਹਲਾ ਜਾਣ ਦੀ ਹੁਣ ਤੁਹਾਨੂੰ?
ਪੱਤਰਕਾਰ, ਹੁਣ ਬਾਅਦ ਚ ਗੱਲਾਂ ਕਰਾਂਗੇ ਆਪਾਂ। ਹੁਣ ਮੈਂ ਜਾਣਾ, ਹੁਣ ਮੇਰਾ ਨਾ ਐਕਸਰਸਾਈਜ਼ ਦਾ ਟਾਈਮ ਹੋਇਆ ਪਿਆ, 4 ਵੱਜਣ ਵਾਲੇ ਆ। ਹੁਣ ਮੈਂ ਐਕਸਰਸਾਈਜ਼ ਕਰਨੀ ਹੈ, ਫੋਨ ਆਈ ਜਾਂਦੇ ਆ।
ਗਰਾਊਂਡ 'ਚ। ਵਾਹ ਜੀ ਵਾਹ, ਗਰਾਊਂਡ 'ਚ ਚੱਲੇ ਨੇ। ਬਹੁਤ ਬਹੁਤ ਧੰਨਵਾਦ ਸਰ, ਬਹੁਤ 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 ਵਧੀਆ ਗੱਲਾਂ ਕਰਕੇ ਆਪਾਂ ਨੂੰ ਲੱਗਿਆ ਅਸਲ ਦੇ ਵਿੱਚ ਜਿਹੜਾ ਤੁਹਾਨੂੰ ਸੱਚ ਵਿਖਾਇਆ ਗਿਆ Maluka TV ਦੀ ਟੀਮ ਦੇ ਵੱਲੋਂ, ਕਿਉਂਕਿ ਹਰ ਵਾਰ ਹੁੰਦਾ ਕੋਈ ਨਾ ਕੋਈ ਲੀਡਰ ਹੈ ਜਿਹੜਾ ਕੋਈ ਨਾ ਕੋਈ ਹਰਮਨ ਪਿਆਰਾ ਲੋਕਾਂ ਲਈ ਬਣ ਜਾਂਦਾ, ਤੇ ਉਹ ਬਣ ਗਏ ਸੀ ਚੰਨੀ ਸਾਹਿਬ। ਇਹ 'ਚ ਕੋਈ ਦੋ ਰਾਏ ਨਹੀਂ, ਬਣ ਗਏ ਉਹ ਬਿਲਕੁਲ ਪਿਆਰੇ ਹਰਮਨ ਪਿਆਰੇ ਬਣੇ। ਪਰ ਕਿਤੇ ਨਾ ਕਿਤੇ ਇਹ ਸੋਚਣਾ ਪਊਗਾ ਨਵੇਂ ਪੁਰਾਣਿਆਂ ਨੂੰ ਕਿ ਕਈਆਂ ਦੀਆਂ ਤਾਂ ਜ਼ਮਾਨਤਾਂ, 13 ਦੇ ਵਿੱਚੋਂ 10 ਜਾਣਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, 11 ਜਾਣਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਇੱਕ ਪੁਰਾਣੀ ਪਾਰਟੀ ਦੀਆਂ, ਠੀਕ ਆ। ਤੇ ਹੁਣ ਵਾਲਿਆਂ ਨੇ ਜਿਨ੍ਹਾਂ ਨੇ 2 ਸਾਲਾਂ 'ਚ ਬਹੁਤ ਸਾਰੇ ਕੰਮ ਕੀਤੇ, ਉਹਨਾਂ ਦਾ ਕਿਤੇ ਨਾ ਕਿਤੇ ਜਮਾਂ ਹੀ ਆਪਾਂ ਉਹ ਕਹਿ ਲਈਏ ਵੀ ਕੁਝ ਬਣ ਨਹੀਂ ਸਕਿਆ, ਠੀਕ ਆ। ਹਜੇ ਪੰਜ ਜਿਮਨੀ ਚੋਣਾਂ ਹੋਣੀਆਂ ਨੇ ਪੰਜ ਹਲਕਿਆਂ ਦੇ ਵਿੱਚ, ਉਹਨਾਂ ਦਾ ਕੀ ਬਣਦਾ ਇਹ ਆਉਣ ਵਾਲਾ ਭਵਿੱਖ ਦੱਸੂਗਾ। ਤੇ Maluka TV ਹਰ ਵਕਤ ਤੁਹਾਡੇ ਨਾਲ ਤਿਆਰ ਹੈ ਕਿ ਤੁਹਾਡੇ ਤੱਕ ਸੱਚ ਹੈ ਜਿਹੜਾ ਉਹ ਅਸੀਂ ਆਪਣੇ ਐਂਟਰਟੇਨਮੈਂਟ ਰਾਹੀਂ ਲੈ ਕੇ ਆਉਂਦੇ ਰਹਿੰਦੇ ਹਾਂ। ਸਾਰੇ ਭੈਣ ਭਰਾ ਗੱਲ ਨੂੰ ਸਮਝਿਆ ਕਰੋ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੁੜੇ ਰਹੋ ਮੇਰੇ ਨਾਲ jaskarnsinghmaluka। ਧੰਨਵਾਦ।